ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ ਤੇ ਤੁਸੀਂ ਦੇਖ ਰਹੇ ਹੋ Dee4uNews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ ਤੁਹਾਡਾ ਸਵਾਗਤ ਹੈ। ਕਿ ਅੰਮ੍ਰਿਤਸਰ ਦਾ ਨਗਰ ਨਿਗਮ ਦਾ ਐਮਟੀਪੀ ਡਿਪਾਰਟਮੈਂਟ ਦੇ ਵਿੱਚ ਇੱਕ ਆਰਗੇਨਾਈਜ਼ ਤਰੀਕੇ ਦੇ ਨਾਲ ਭ੍ਰਸ਼ਟਾਚਾਰ ਚੱਲ ਰਿਹਾ ਹੈ। ਜਿੱਥੇ ਮਰਜ਼ੀ ਬਿਲਡਿੰਗ ਬਣਵਾ ਦਿਓ, ਭਾਵੇਂ ਬਿਨਾਂ ਨਕਸ਼ੇ ਤੋਂ, ਨਕਸ਼ਾ ਭਾਵੇਂ ਦੋ ਮੰਜ਼ਿਲਾ ਪਾਸ ਹੋਵੇ ਤੇ ਬਣਵਾ ਦਿਓ ਪੰਜ, ਛੇ, ਸੱਤ ਮੰਜ਼ਿਲਾ। ਸ਼ਹਿਰ ਦੇ ਵਿੱਚ ਬਹੁ ਮੰਜ਼ਿਲਾ ਹੋਟਲ ਸਵੇਰਾ ਹੋਟਲ ਨੂੰ ਲੈ ਕੇ ਕਈ ਤਰ੍ਹਾਂ ਚਰਚਾਵਾਂ ਹੋ ਰਹੀਆਂ ਨੇ। ਇਹ ਹੋਟਲ ਦੀਆਂ ਮੰਜ਼ਿਲਾਂ ਪਾਸ ਨੇ ਚਾਰ, ਬੇਸਮੈਂਟ, ਗਰਾਊਂਡ ਫਲੋਰ ਤੇ ਉੱਤੇ ਚਾਰ ਮੰਜ਼ਿਲਾ ਪਾਸ ਨੇ ਤੇ ਬਣ ਗਿਆ ਹੈ ਇਹ ਨੌ ਮੰਜ਼ਿਲਾ, ਜਿਹਦੇ ਵਿੱਚ ਐਮਟੀਪੀ ਆਈਪੀਐਸ ਰੰਧਾਵਾ ਦੇ ਉੱਤੇ ਇੱਕ ਸਾਈਨ ਦੱਸੇ ਜਾ ਰਹੇ ਨੇ ਤੇ ਦੱਸਿਆ ਜਾ ਰਿਹਾ ਕਿ ਮੈਨੂਅਲ ਨਕਸ਼ਾ ਵੀ ਇੱਕ ਪਾਸ ਹੋਇਆ ਸੀ ਤੇ ਉਹਦੇ ਤੇ ਸਾਈਨ ਕੀਤੇ ਨੇ ਇਕਬਾਲਪ੍ਰੀਤ ਸਿੰਘ ਰੰਧਾਵਾ ਨੇ। ਹਾਲਾਂਕਿ ਇਕਬਾਲਪ੍ਰੀਤ ਸਿੰਘ ਰੰਧਾਵਾ ਜਿਹੜੇ ਕਿ ਇੱਥੇ ਐਮਟੀਪੀ ਰਹਿ ਚੁੱਕੇ ਨੇ, ਅੱਜ ਕੱਲ ਉਹਨਾਂ ਦਾ ਤਬਾਦਲਾ ਹੋ ਚੁੱਕਿਆ ਹੈ ਤੇ ਉਹ ਇਸ ਦੀ ਜਾਣਕਾਰੀ ਖੁਦ ਕਮਿਸ਼ਨਰ ਅੰਮ੍ਰਿਤਸਰ ਨਗਰ ਨਿਗਮ ਨੂੰ ਦੇ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਕੋਈ ਵੀ ਸਾਈਨ ਨਹੀਂ ਕੀਤੇ ਗਏ ਔਰ ਨਾ ਹੀ ਕੋਈ ਅਜਿਹਾ ਨਕਸ਼ਾ ਉਹਨਾਂ ਨੇ ਪਾਸ ਕਰਕੇ ਦਿੱਤਾ। ਉਹਨਾਂ ਦੇ ਕਿਸੇ ਨੇ ਸਾਈਨ ਜਿਹੜੇ ਹੈ ਜਾਲੀ ਕਰ ਲਏ ਨੇ ਉਹਨਾਂ ਨੇ ਤੇ ਇਹਨਾਂ ਸਾਈਨਾਂ ਨੂੰ ਫੋਰੈਂਸਿਕ ਜਾਂਚ ਕਰਾਉਣ ਦੀ ਵੀ ਮੰਗ ਕੀਤੀ ਹੈ। ਸਵੇਰਾ ਹੋਟਲ ਦੇ ਮਾਲਕ ਅਨਿਲ ਸੂਰੀ ਦਾ ਦਾਅਵਾ ਹੈ ਕਿ ਜਿਹੜੇ ਬਿਆਨ ਉਹਨੇ ਜੁਆਇੰਟ ਕਮਿਸ਼ਨਰ ਉਸ ਵੇਲੇ ਦੇ ਅੰਮ੍ਰਿਤਸਰ ਹਰਦੀਪ ਸਿੰਘ ਉਹਨਾਂ ਨੂੰ ਦਿੱਤੇ ਸੀ, ਉਹਨਾਂ ਦੇ ਸਾਹਮਣੇ ਇੱਕ ਕਾਗਜ਼ ਰੱਖਤਾ ਗਿਆ ਸੀ ਜਿਹੜਾ ਕਿ ਪਹਿਲਾਂ ਹੀ ਟਾਈਪ ਕੀਤਾ ਹੋਇਆ ਸੀ, ਉਹਨਾਂ ਨੇ ਉਹਨੂੰ ਪੜ੍ਹਿਆ ਹੀ ਨਹੀਂ ਤੇ ਸਾਈਨ ਕਰ ਦਿੱਤੇ। ਹੁਣ ਸਵਾਲ ਸਭ ਤੋਂ ਵੱਡਾ ਹੈ ਕਿ ਇਕਬਾਲਪ੍ਰੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਕਿ ਇੱਕ ਪਹਿਲੇ ਇੱਕ ਬਿਲਡਿੰਗ ਬਣੀ ਸੀ ਇੱਥੇ ਸਰਕਟ ਹਾਊਸ ਦੇ ਕੋਲ, ਉਹਨਾਂ ਨੂੰ ਡਿਸਮਿਸ ਕਰ ਦਿੱਤਾ ਜਾਂਦਾ ਹੈ, ਕਿ ਇੱਕੋ ਹੀ ਬਿਲਡਿੰਗ ਬਣੀ ਹੈ ਅੰਮ੍ਰਿਤਸਰ ਦੇ ਵਿੱਚ ਜਿਸ ਨੂੰ ਲੈ ਕੇ ਇਕਬਾਲਪ੍ਰੀਤ ਰੰਧਾਵਾ ਨੂੰ ਡਿਸਮਿਸ ਕੀਤਾ ਗਿਆ ਸੀ? ਜੇ ਨਹੀਂ ਤੇ ਫਿਰ ਬਾਕੀਆਂ ਤੇ ਮਿਹਰਬਾਨੀ ਕਿਉਂ? ਇਹ ਸਭ ਤੋਂ ਵੱਡਾ ਸਵਾਲ ਹੈ। ਹਾਲਾਂਕਿ ਇਕਬਾਲਪ੍ਰੀਤ ਰੰਧਾਵਾ ਬਾਅਦ ਦੇ ਵਿੱਚੋਂ ਬਹਾਲ ਕਰ ਦਿੱਤੇ ਗਏ ਸਨ, ਕਿਉਂਕਿ ਸ਼ਾਇਦ ਅਫਸਰਾਂ ਨੂੰ ਲੱਗਿਆ ਹੋਣਾ ਉਹਨਾਂ ਕੋਲੋਂ ਗਲਤੀ ਹੋਈ ਹੈ, ਇੱਥੇ ਤੇ ਸਾਰਾ ਸ਼ਹਿਰ ਇਲੀਗਲ ਬਣਾ ਦਿੱਤਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਕੀ ਦੋ ਕਾਨੂੰਨ ਚੱਲ ਰਹੇ ਨੇ? ਤੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਆਪਣੀ ਗਲਤੀ ਲੁਕਾਉਣ ਵਾਸਤੇ ਜਾਂ ਆਪਣੀਆਂ ਜੇਬਾਂ ਭਰਨ ਵਾਸਤੇ ਕੁਝ ਅਫਸਰ ਆਪਣੇ ਹੀ ਕਿਸੇ ਕੁਲੀਗ ਨੂੰ ਫਸਾਉਣ ਦੇ ਵਿੱਚ ਸਾਰੀਆਂ ਹੱਦਾਂ ਲੰਘ ਸਕਦੇ ਨੇ? ਇਹ ਬਹੁਤ ਵੱਡਾ ਸਵਾਲ ਹੈ। ਮੇਰੇ ਨਾਲ ਨੇ ਸਾਡੇ ਸਾਥੀ ਰਾਕੇਸ਼ ਸ਼ਰਮਾ, ਗੱਲਬਾਤ ਕਰਾਂਗੇ। ਸ਼ਰਮਾ ਜੀ ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਅਸੀਂ ਬੜੇ ਐਪੀਸੋਡ ਕੀਤੇ ਇਲੀਗਲ ਬਿਲਡਿੰਗਾਂ ਤੇ ਇੰਪਰੂਵਮੈਂਟ ਟਰਸਟ ਨੂੰ ਲੈ ਕੇ ਵੀ, ਸਵੇਰਾ ਹੋਟਲ ਤੇ ਵੀ ਅਸੀਂ ਦੋ ਤਿੰਨ ਐਪੀਸੋਡ ਕਰ ਚੁੱਕੇ ਹਾਂ, ਤੇ ਅੱਜ ਸ਼ਾਇਦ ਇਹ ਸਾਡਾ ਲਾਸਟ ਐਪੀਸੋਡ ਹੋਏਗਾ ਸਵੇਰਾ ਹੋਟਲ ਤੇ, ਕਿਉਂਕਿ ਮਾਮਲਾ ਕੋਰਟ 'ਚ ਹੈ। ਕਿ ਜੀ ਦੋ ਅਸੀਂ ਕੁਝ ਜਿਹੜੇ ਅਫਸਰ ਹੈ ਉਹਨਾਂ ਨੂੰ ਪੁੱਛਿਆ, ਉਹ ਤੇ ਕਹਿੰਦੇ ਨੇ ਜਿਵੇਂ ਮਰਸੀ ਤੇ ਨਹੀਂ ਹੁੰਦੇ ਜੀ ਸਵੇਰਾ ਹੋਟਲ ਵਾਲੇ ਦੇ, ਉਹ ਕਹਿੰਦੇ ਵੀ ਅਸੀਂ ਉਹਨੂੰ ਕਹਿ ਰਹੇ ਹਾਂ ਸਾਨੂੰ ਕਾਗਜ਼ ਦੇ, ਅਸੀਂ ਪਤਾ ਕਰ ਰਹੇ ਹਾਂ ਵੀ ਕਿਹੜਾ ਬੰਦਾ ਉਸ ਵੇਲੇ ਤੈਨਾਤ ਸੀ, ਪਰ ਜਿਹੜੇ ਸਾਡੇ ਕੋਲ ਤੇ ਰਿਪੋਰਟ ਹੈ ਉਹ ਤਾਂ ਬਿਆਨ ਜਿਹੜੇ ਅਫਸਰਾਂ ਦੇ ਵਿੱਚ ਹੀ ਲੱਗੇ ਹੋਏ ਨੇ।
ਬਿਲਕੁਲ ਵਿੱਚ ਲੱਗੇ ਆ। ਵੇਖੋ, ਮਾਨਯੋਗ ਸੈਕਟਰੀ ਲੋਕਲ ਬੋਡੀ ਪੁੱਛਣ ਦੇ ਇਹਨਾਂ ਨੂੰ ਵੀ ਉਸ ਦੌਰਾਨ ਕਿਹੜਾ ਕਿਹੜਾ ਬੰਦਾ ਰਿਹਾ, ਉਹਦੀ ਟਰਨਓਵਰ ਕਿੰਨੀ ਕਿੰਨੀ ਰਹੀ, ਜਦੋਂ ਇਹ ਹੋਟਲ ਬਣਿਆ ਦੱਸਿਆ ਜਾਵੇ ਕਿਹੜਾ ਐਮਟੀਪੀ ਰਿਹਾ, ਕਿਹੜਾ ਏਟੀਪੀ ਰਿਹਾ, ਕਿਹੜੇ ਬਿਲਡਿੰਗ ਇੰਸਪੈਕਟਰ ਸੀ, ਕਿਹੜਾ ਜਿਹੜਾ ਫਾਇਰ ਅਫਸਰ ਸੀ ਜਿਹਨੇ ਸਰਟੀਫਿਕੇਟ ਜਾਰੀ ਕੀਤਾ।
ਜੀ, ਜੀ।
ਇਨਕੁਆਇਰੀ ਹੋ ਚੁੱਕੀ, ਬਿਆਨ ਇਹਨਾਂ ਦੇ ਕੋਲ ਲੱਗੇ ਆ, ਫਿਰ ਫੋਨ ਕਰ ਕਰ ਬੰਦਿਆਂ ਨੂੰ ਪੁੱਛਦੇ ਆ ਵੀ ਕਿੱਥੇ ਆ ਜੀ, ਇਹ ਰਿਕਾਰਡ ਭਾਲਣ ਦੇ ਆ ਜੀ, ਰਿਕਾਰਡ ਤੇ ਤੁਹਾਡੇ ਕੋਲ ਪਿਆ ਸਾਰਾ। ਹੁਣ ਵੇਖੋ, ਸਾਡੇ ਕੋਲ ਵੀ ਆ ਬਿਆਨ ਪਏ ਆ। ਇੱਕ ਤੇ ਹੈਗੇ ਆ ਵਿਸ਼ਾਲ ਰਾਮ ਰਾਮਪਾਲਾ ਬਿਲਡਿੰਗ ਇੰਸਪੈਕਟਰ ਆ, ਉਹਨਾਂ ਆਪਣੇ ਬਿਆਨਾਂ ਦੇ ਵਿੱਚ ਕਿਹਾ, ਜਿਹੜੀ ਜੁਆਇੰਟ ਕਮਿਸ਼ਨਰ ਨੇ ਇਨਕੁਆਇਰੀ ਕੀਤੀ ਆ, ਵੀ ਮੇਰੇ ਕਾਰਜਕਾਲ ਦੌਰਾਨ ਭਾਵ ਮਿਤੀ ਚੌਦਾਂ ਸੱਤ ਬਾਈ ਤੋਂ ਨੌ ਦੋ ਤੇਈ ਤੱਕ ਮੌਕੇ ਤੇ stilt floor, ground floor, first floor ਤੇ ਸੈਕੰਡ ਫਲੋਰ ਦੀਆਂ ਕੰਧਾਂ ਤਕਰੀਬਨ ਚਾਰ ਫੁੱਟ ਤੱਕ ਹੋਈਆਂ ਸਨ।
ਜੀ, ਜੀ।
ਇਹ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਮੇਰੇ ਕਾਰਜਕਾਲ ਦੌਰਾਨ ਉਕਤ ਦਰਸਾਈ ਉਸਾਰੀ ਸਟਿਲਟ ਫਲੋਰ, ਗਰਾਊਂਡ ਫਲੋਰ ਤੇ ਫਸਟ ਫਲੋਰ ਤੇ ਸੈਕੰਡ ਫਲੋਰ ਦੀਆਂ ਕੰਧਾਂ ਤਕਰੀਬਨ ਚਾਰ ਫੁੱਟ ਤੱਕ ਹੋਈਆਂ ਤੋਂ ਇਲਾਵਾ ਹੋਰ ਕੋਈ ਉਸਾਰੀ ਨਹੀਂ ਹੋਈ। ਮਿਤੀ ਇੱਕੀ ਗਿਆਰਾਂ ਦੋ ਹਜ਼ਾਰ ਬਾਈ ਨੂੰ ਉਸ ਸਮੇਂ ਦੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਕੇਂਦਰੀ ਅੰਦਰੂਨ ਹਲਕਾ ਨਿਰੀਖਣ ਕੀਤਾ ਗਿਆ ਸੀ। ਉਸ ਸਮੇਂ ਵੀ ਕੰਮ ਬੰਦ ਪਿਆ ਸੀ ਤੇ ਆਂਦੇ ਇਸ ਇਮਾਰਤ ਦਾ ਇਨਵੈਸਟ ਪੰਜਾਬ ਪੋਰਟਲ ਤੇ ਨਕਸ਼ਾ ਪ੍ਰਵਾਨ ਹੈ, ਕਾਪੀ ਨੱਥੀ ਹੈ। ਮੇਰੇ ਕਾਰਜਕਾਲ ਦੇ ਕੋਈ ਜਿਹੜੀ ਆ ਵਾਇਲੇਸ਼ਨ ਨਹੀਂ ਹੋਈ। ਸੇਮ ਬਿਆਨ ਜਿਹੜੇ ਆ ਪ੍ਰਦੀਪ ਸਹਿਗਲ ਨੇ ਦਿੱਤੇ ਆ, ਏਟੀਵੀ ਜਿਹੜੇ ਉਹਨਾਂ
ਜੀ। ਮੈਂ ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗੇ ਦੋਨੋਂ ਬਿਆਨਾਂ ਦੀ ਕਾਪੀ ਇੱਕ ਵਾਰ ਸਕਰੀਨ ਤੇ ਜ਼ੂਮ ਕਰਕੇ ਜ਼ਰੂਰ ਦਿਖਾ ਦਿੱਤੀ ਜਾਵੇ।
ਉਹਨਾਂ ਵੀ ਕਿਹਾ ਵੀ ਮੇਰੇ ਕਾਰਜਕਾਲ ਦੌਰਾਨ ਅਠਾਈ ਸੱਤ ਬਾਈ ਤੋਂ ਗਿਆਰਾਂ ਦੋ ਤੇਈ ਤੱਕ ਮੌਕੇ ਤੇ ਸਟਿਲਟ ਫਲੋਰ, ਫਸਟ ਫਲੋਰ ਤੇ ਸੈਕੰਡ ਫਲੋਰ ਦੀਆਂ ਕੰਧਾਂ ਤਕਰੀਬਨ ਚਾਰ ਫੁੱਟ ਤੱਕ ਹੋਈਆਂ। ਸੇਮ ਬਿਆਨ ਉਹਨਾਂ ਦੇ ਵੀ ਹੈਗੇ ਆ। ਉਹ ਵੀ ਕਹਿੰਦੇ ਵੀ ਕੋਈ ਨਹੀਂ ਹੋਈ ਤੇ ਇਨਵੈਸਟ punjab ਤੇ ਨਕਸ਼ਾ ਪਾਸ ਸੀ। ਤੇ ਇਹੋ ਹੀ ਗੱਲ ਸੂਰੀ ਸਾਹਿਬ ਕਹਿੰਦੇ।
ਤੁਸੀਂ ਇਹ ਤਰਕੇ ਜੀ, ਪਹਿਲੇ ਨਾ ਇਕਬਾਲਪ੍ਰੀਤ ਸਿੰਘ ਰੰਧਾਵਾ, ਜਿਨ੍ਹਾਂ ਦਾ ਇਹ ਦਾਅਵਾ ਕੀਤਾ ਜਾ ਰਿਹਾ ਕਿ ਇੱਕ ਮੈਨੂਅਲ ਨਕਸ਼ਾ, ਕਿਉਂਕਿ ਇਹ ਬਹੁਤ ਨਾ ਸਾਨੂੰ ਵੀ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਜਦੋਂ ਗੱਲਬਾਤ ਕੀਤੀ ਤੇ ਕਿਹਾ ਜੀ ਇੱਕ ਮੈਨੂਅਲ ਨਕਸ਼ਾ ਪਾਸ ਹੋਇਆ ਤੇ ਮੈਨੂਅਲ ਨਕਸ਼ੇ ਦੇ ਉੱਤੇ ਸਾਈਨ ਇਕਬਾਲਪ੍ਰੀਤ ਸਿੰਘ ਰੰਧਾਵਾ ਦੇ ਹੈ। ਅਸੀਂ ਉੱਤੇ ਪੂਰਾ ਐਪੀਸੋਡ ਕੀਤਾ ਸੀ ਜਿੱਥੇ ਇਕਬਾਲਪ੍ਰੀਤ ਸਿੰਘ ਰੰਧਾਵਾ ਨੇ ਇਸ ਚੀਜ਼ ਨੂੰ ਡਿਨਾਈ ਕੀਤਾ ਸੀ। ਮੈਂ ਫੇਰ ਅੱਜ ਉਹਨਾਂ ਨਾਲ ਗੱਲ ਕਰਾਂਗਾ ਇਸ ਮਾਮਲੇ ਨੂੰ ਲੈ ਕੇ ਵੀ ਸਾਰੀ ਇਹ ਘਾਲਮਾਲ ਕੀ ਹੋਏ, ਕੀ ਹੈ, ਵੀ ਕੀ ਇਹ ਬੰਦੇ ਆਪਣੀ ਗਲਤੀ ਲੁਕਾਉਣ ਵਾਸਤੇ ਕਿਸੇ ਦੀ ਵੀ ਬਲੀ ਲੈ ਸਕਦੇ ਨੇ? ਵੀ ਜੇ ਤੁਸੀਂ ਕੀਤਾ ਤੇ ਫਿਰ ਮੰਨੋ ਨਾ ਵੀ ਹਾਂ ਮੈਂ ਕਰਾਇਆ ਕੰਮ।
ਬਿਲਕੁਲ ਇਹ ਸੇਮ ਚੀਜ਼ ਇਹ ਕੇਸ 'ਚ ਹੋਈ ਆ, ਬਲੀ ਲਈ ਗਈ ਆ। ਇਹਨਾਂ ਕਿਹਾ ਵੀ ਹੁਣ ਤੇ ਬੰਦਾ ਬੈਠਾ ਤਿੰਨ ਸੌ ਕਿਲੋਮੀਟਰ ਦੂਰ, ਉਹਨੇ ਕਿਹੜਾ ਆ ਕੇ ਇੱਥੇ ਪੈਰਵਾਈ ਕਰ ਲੈਣੀ ਆ, ਤੇ ਪਾ ਦਿਓ ਕਿਸੇ ਤੇ।
ਪਰ ਇਹ
ਵਹਿੰਦੇ ਰਹਿੰਦੇ ਆ, ਆਪ ਹੀ ਗਲਤ ਪਹਿਲਾਂ ਬਿਲਡਿੰਗਾਂ ਬਣਾ ਦਿੰਦੇ ਆ, ਸਮਾਨ ਲਈ ਜਾਂਦੇ ਆ, ਕੰਮ ਕਰਾਈ ਜਾਂਦੇ ਆ। ਫਿਰ ਇਹ ਕਹਿੰਦੇ ਵਹਿੰਦੇ ਵੀ ਕਿਹੜਾ ਰਿਟਾਇਰ ਹੋਇਆ ਉਹ ਲੱਭੋ, ਜਿਹੜਾ ਬਾਹਰ ਚਲ ਗਿਆ ਉਹ ਲੱਭੋ, ਪਾ ਦਿਓ ਉਹਦੇ ਵੀ ਉਹਦੇ ਉਹਦੇ ਟਾਈਮ ਵੇਲੇ ਹੋਇਆ ਨਾ ਉਹ ਆਊਗਾ ਨਾ ਨੋਮਲ ਤੇਲ ਹੋਊ ਨਾ ਮੀਰਾ ਨੱਚੂ।
ਨਹੀਂ, ਚਲੋ ਮੈਂ ਗੱਲ ਕਰਾਂਗਾ ਇਕਬਾਲਪ੍ਰੀਤ ਸਿੰਘ ਰੰਧਾਵਾ ਦੇ ਨਾਲ, ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ। ਰੰਧਾਵਾ ਸਾਹਿਬ, ਇੱਕ ਦੱਸਣਾ ਜਿਹਨੂੰ ਲੈ ਕੇ ਤੁਸੀਂ ਨਗਰ ਨਿਗਮ ਦੇ ਕਮਿਸ਼ਨਰ ਜਿਹੜੇ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਮਿਲੇ ਸੀਗੇ, ਕਿਹਾ ਸੀ ਵੀ ਇਹ ਸਾਈਨ ਮੇਰੇ ਕਿਸੇ ਨੇ ਜਾਲੀ ਮਾਰੇ ਹੈ,
ਜੀ ਮੈਂ ਰਿਟਨ ਦਿੱਤਾ ਜੀ।
ਤੁਸੀਂ ਚਿੱਠੀ ਵੀ ਦਿੱਤੀ ਸੀ, ਇੱਕ ਮਹੀਨਾ ਇਹਨੂੰ ਹੋ ਗਿਆ, ਤੇ ਇਸ ਤੋਂ ਬਾਅਦ ਤੁਹਾਨੂੰ ਕੋਈ ਕਮਿਸ਼ਨਰ ਸਾਹਿਬ ਵੱਲੋਂ ਕੋਈ ਆਇਆ ਸੱਦਾ ਪੱਤਰ ਜਾਂ?
ਨਹੀਂ, ਉਸ ਤੋਂ ਬਾਅਦ ਕੋਈ ਨਹੀਂ ਆਈ ਜੀ ਇੰਟੀਮੇਸ਼ਨ।
ਓਕੇ। ਅੱਛਾ, ਇੱਕ ਹੋਰ ਰੰਧਾਵਾ ਸਾਹਿਬ ਦੱਸੋ, ਅਨਿਲ ਸੂਰੀ ਨੇ ਇੱਕ ਆਪਣੇ ਬਿਆਨ ਦਿੱਤੇ, ਮੇਰੇ ਕੋਲ ਦੋਨੋਂ ਬਿਆਨ ਹੈਗੇ ਆ। ਇੱਕ ਤੇ ਜਿਹਦੇ 'ਚ ਉਹ ਕਹਿ ਰਹੇ ਵੀ ਹਾਈ ਕੋਰਟ 'ਚ ਜਿਹੜੀ ਉਹਨਾਂ ਨੇ ਪਾਈ ਹੈ ਨਾ ਰਿਟ, ਉਹਦੇ 'ਚ ਉਹ ਕਹਿ ਰਹੇ ਆ ਕਿ ਇਹ ਪ੍ਰੀ ਟਾਈਪਡ ਬਿਆਨ ਸੀਗੇ ਜਿੱਤੇ ਮੈਂ ਸਾਈਨ ਕੀਤੇ। ਚਲੋ ਉਹ ਉਹ ਤੇ ਗੱਲ ਮੈਂ ਉਹਨਾਂ ਨਾਲ ਕਰਾਂਗਾ। ਹੁਣ ਸਵਾਲ ਮੇਰਾ ਇਹ ਹੈ ਰੰਧਾਵਾ ਜੀ ਕਿ ਤੁਸੀਂ ਸਾਈਨ ਨਹੀਂ ਕੀਤੇ ਤੇ ਦੋ ਜਿਹੜੇ ਹੈਗੇ ਨੇ, ਇੱਕ ਤਾਂ ਪ੍ਰਦੀਪ ਸਹਿਗਲ ਸਾਬਕਾ ਏਟੀਪੀ ਨਗਰ ਨਿਗਮ, ਇੱਕ ਦੂਸਰਾ ਹੈਗਾ ਵਿਸ਼ਾਲ ਰਾਮਪਾਲ ਸਾਬਕਾ ਬੀਆਈ, ਇਹ ਦੋਨੋਂ ਕਹਿ ਰਹੇ ਨੇ ਕਿ ਜਿਹੜੀ ਬਿਲਡਿੰਗ ਹੈ ਉਹਨਾਂ ਦੇ ਹੁੰਦਿਆਂ ਵੀ ਜਿਹੜੀ ਹੈ ਉਹ ਓਨੀ ਨਹੀਂ ਸੀ ਬਣੀ ਜਿੰਨੀ ਕਿ ਹੁਣ ਬਣ ਗਈ।
ਹੂੰ ਹੂੰ ਹੂੰ
ਤੇ ਤੁਹਾਡੇ ਜਾਲੀ ਸਾਈਨ ਕਰਨ ਦਾ ਮਤਲਬ ਇਹ ਹੈ ਕਿਉਂਕਿ ਤੁਸੀਂ ਤਾਂ ਟਰਾਂਸਫਰ ਹੋ ਗਏ ਤੇ ਤੁਸੀਂ ਦੱਸਦੇ ਵੀ ਰਹੇ, ਤੇ ਤੁਹਾਨੂੰ ਫਸਾਉਣ ਦੀ ਇੱਕ ਸਾਜ਼ਿਸ਼ ਰਚੀ ਗਈ ਹੈ ਪੂਰੀ, ਵੀ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਆਪਣਾ ਆਪਣਾ ਬਚਾਅ ਕਰਨ ਵਾਸਤੇ ਇਹ ਲੋਕ।
ਹੂੰ ਮੈਂ ਉਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਗੱਲ ਨੂੰ ਚੱਲਦਿਆਂ ਤਕਰੀਬਨ ਇੱਕ ਸਾਲ ਹੋ ਗਿਆ ਜੀ ਕਿ ਇਹ ਬਿਲਡਿੰਗ ਬਣੀ, ਕਿਸ ਤਰ੍ਹਾਂ ਬਣੀ, ਕੀ ਹੋਇਆ ਜੀ, ਚਾ- ਸਾਨੂੰ ਸ਼ੋਅ ਕਾਜ਼ ਇਸ਼ੂ ਹੋਏ।
ਜੀ। ਹੂੰ
ਮੈਂ ਸੋਚਿਆ ਕਿ ਚਲੋ ਮਤਲਬ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ, ਪਰ ਹੋਇਆ ਨਹੀਂ। ਹਾਰ ਕੇ ਮਤਲਬ ਮੈਨੂੰ ਇਸ ਕੇਸ ਵਿੱਚ ਮਤਲਬ ਉਹ ਉਹ ਜਿਹੜੇ ਫੈਕਟਸ ਨੇ ਉਹ ਸਾਰਿਆਂ ਦੇ ਸਾਹਮਣੇ ਪੇਸ਼ ਕਰਨੇ ਪਏ।
ਔਰ ਤੁਹਾਨੂੰ ਫਸਾਉਣ 'ਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ।
ਕਿਸਾਨ ਤੁਸੀਂ ਆਪ ਦੱਸੋ ਨਾ ਕਿ ਮਤਲਬ ਜਿਹਦੇ ਵੱਲੋਂ ਕਹਿ ਰਹੇ ਨਕਸ਼ਾ ਦਿੱਤਾ ਜਾ ਰਿਹਾ, ਉਹ ਨਕਸ਼ਾ ਤੇ ਕਹਿ ਰਿਹਾ ਮੈਂ ਦਿੱਤਾ ਹੀ ਨਹੀਂ।
ਹੂੰ
ਠੀਕ ਹੈ, ਉਹ ਕਹਿ ਰਿਹਾ ਜੀ ਮੇਰੇ ਕੋਲ ਇਹਨਾਂ ਨੇ ਖਾਲੀ ਪੇਪਰਾਂ 'ਤੇ ਸਾਈਨ ਕਰਾ ਲਏ। ਉਹਨੇ ਹਾਈ ਕੋਰਟ 'ਚ, ਹਾਂਜੀ, ਜੋ ਵੀ ਮਤਲਬ ਕਿ ਮਤਲਬ ਮੈਨੂੰ ਉਹਨੇ ਹਾਈ ਕੋਰਟ 'ਚ ਦਿੱਤਾ ਕਿ ਮੈਂ ਨਕਸ਼ੇ ਜਿਹੜੇ ਮੇਰੇ ਇਹੋ ਹੀ ਪਾਸ ਨੇ, ਕੋਈ ਹੋਰ ਨਕਸ਼ਾ ਨਹੀਂ ਪਾਸ।
ਨਹੀਂ, ਖਾਲੀ ਨਹੀਂ ਕਹਿ ਰਿਹਾ, ਕਹਿੰਦਾ ਪ੍ਰੀ ਟਾਈਪਡ ਸਾਈਨ ਹੈ, ਖਾਲੀ ਨਹੀਂ। ਹਾਂ ਹਾਂ
ਉਹ ਉਹ ਉਹਨੇ ਹਾਈ ਕੋਰਟ 'ਚ ਸਬਮਿਟ ਕਰ ਦਿੱਤਾ। ਠੀਕ ਹੈ ਜੀ।
ਨਹੀਂ ਰੰਧਾਵਾ ਸਾਹਿਬ, ਉਹ ਉਹ ਠੀਕ ਹੈ।
ਹੁਣ
ਮੇਰਾ ਸਵਾਲ ਇਹ ਹੈ ਕਿ ਦੇਖੋ ਵੀ ਇੱਕ ਤੇ ਤੁਹਾਨੂੰ ਜਿਹੜਾ ਡਿਸਮਿਸ ਕੀਤਾ ਗਿਆ ਸੀ ਉਹ ਇਮਾਰਤ ਵਾਸਤੇ ਵੀ ਇਕੱਲੀ ਇੱਕੋ ਹੀ ਸ਼ਹਿਰ ਦੇ ਵਿੱਚ ਇੱਕੋ ਹੀ ਇਮਾਰਤ ਬਣੀ ਹੈ ਤੇ ਉਹਦੇ ਦੋਸ਼ ਲਾ ਦਿੱਤੇ ਜਾਂਦੇ ਇਕਬਾਲਪ੍ਰੀਤ ਸਿੰਘ ਰੰਧਾਵਾ ਦੇ ਉੱਤੇ ਤੇ ਉਹਨੂੰ ਕਰ ਦਿੱਤਾ ਜਾਂਦਾ ਡਿਸਮਿਸ। ਹਾਲਾਂਕਿ ਤੁਹਾਨੂੰ ਬਾਅਦ ਚੋਂ ਬਹਾਲ ਕਰਤਾ ਗਿਆ, ਪਰ ਜਿਹੜਾ ਸੰਤਾਪ ਤੁਸੀਂ ਭੁੱਲਿਆ, ਜਿਹੜਾ ਮੈਂਟਲ ਟਰੋਮਾ ਤੁਹਾਨੂੰ ਗਿਆ, ਉਹਦੇ ਲਈ ਕੌਣ ਜ਼ਿੰਮੇਦਾਰ ਹੈ?
ਮੈਂ ਸਰ ਜੋ ਮੇਰੇ ਅਤੇ ਮੇਰੇ ਪਰਿਵਾਰ ਨੇ ਝੱਲਿਆ ਮੈਂ ਦੱਸ ਨਹੀਂ ਸਕਦਾ, ਪਰ ਮਸਲਾ ਇਹ ਆ ਕਿ ਦੇਖੋ ਕਿੱਥੋਂ ਤੱਕ ਇਹ ਇਹ ਕਿੱਡਾ ਔਰਗਨਾਈਜ਼ਡ ਇਹਨਾਂ ਦਾ ਸਿਸਟਮ ਚੱਲ ਰਿਹਾ ਕਿ ਆਪਣੇ ਮੁਲਾਜ਼ਮ ਨੂੰ ਹੀ ਗਲਤ ਸਾਈਨ ਮਾਰ ਕੇ ਉਹਦੇ ਆਪਣੇ ਇਲ ਮਤਲਬ ਗਲਤ ਕੰਮਾਂ ਨੂੰ ਛੁਪਾਉਣ ਲਈ, ਤੁਸੀਂ ਆਹ ਇਲੀਗਲ ਬਿਲਡਿੰਗਸ ਨੂੰ ਛੁਪਾਉਣ ਲਈ ਤੁਸੀਂ ਇੱਕ ਜਾਅਲੀ ਨਕਸ਼ਾ ਪੇਸ਼ ਕਰਦੇ ਜੇ, ਫਿਰ ਉਹ ਕਹਿੰਦੇ ਜੇ ਉਹ ਫਲਾਣੇ ਨੇ ਪੇਸ਼ ਕੀਤਾ ਜੀ, ਫਿਰ ਉਹ ਉਹ ਜਦੋਂ ਖਤਮ ਹੋ ਜਾਂਦਾ ਫਿਰ ਤੁਹਾਡੇ ਕੋਲ ਕੋਈ ਜਵਾਬ ਨਹੀਂ ਆ ਰਿਹਾ। ਹੁਣ ਇਹ ਦੱਸੋ, ਇੱਕ ਬਿਲਡਿੰਗ ਗਿਆਰਾਂ ਮੰਜ਼ਿਲ ਇਹਨਾਂ ਨੇ ਖੜ੍ਹੀ ਕਰਤੀ,
ਜੀ ਜੀ
ਗਿਆਰਾਂ ਮੰਜ਼ਿਲ ਬਿਲਡਿੰਗ ਖੜ੍ਹੀ ਕਰਤੀ। ਪਹਿਲਾਂ ਇਹ ਦਿੰਦੇ ਰਹੇ ਕਿ ਜੀ ਉਹ ਉਹਦਾ ਨਕਸ਼ਾ ਇਹਨਾਂ ਨੇ ਜਾਅਲੀ ਪਾਸ ਕੀਤਾ ਸੀ। ਮੈਂ ਉਹ ਮੈਂ ਤੁਹਾਨੂੰ ਪ੍ਰੂਵ ਕਰ ਦਿੱਤਾ ਕਿ ਉਹ ਸਾਰਾ ਔਨਲਾਈਨ ਰਿਕਾਰਡ ਅਵੇਲੇਬਲ ਹੈ, ਦੇ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਤੁਸੀਂ ਚਾਹੋ ਤਾਂ ਦੋ ਮਿੰਟ 'ਚ ਹਾਜ਼ਰ ਨਾ ਹੋਵੇ।
ਜੀ
ਠੀਕ ਹੈ ਜੀ। ਹੁਣ ਇਹਨਾਂ ਨੇ ਉਹ ਉਸ ਤੋਂ ਗੱਲ ਨਹੀਂ ਬਣੀ, ਇਹਨਾਂ ਨੇ ਫਿਰ ਕਹਿਣਾ ਸ਼ੁਰੂ ਕਰ ਦਿੱਤਾ ਜੀ ਕਿ ਮਤਲਬ ਉਹਨੇ ਸਾਨੂੰ ਟਾਈਮਲੀ ਦੱਸਿਆ ਨਹੀਂ, ਇਹ ਨਹੀਂ ਕੀਤਾ। ਉਹਨੇ ਹਾਈ ਕੋਰਟ ਦੇ ਵਿੱਚ ਦੱਸ ਦਿੱਤਾ ਕਿ ਮੈਂ ਤਾਂ ਸਿਰਫ ਚਾਰ ਮੰਜ਼ਿਲ ਦਾ ਦਿੱਤਾ ਜੀ। ਠੀਕ ਹੈ। ਹੁਣ ਮਤਲਬ ਤੁਸੀਂ ਵੇਖੋ ਗਿਆਰਾਂ ਮੰਜ਼ਿਲ ਬਿਲਡਿੰਗ ਆਫਟਰ ਆਲ ਕਿੰਨੇ ਕੁ ਪੈਸੇ, ਮਤਲਬ ਹੁਣ ਮੈਨੂੰ ਹਾਰ ਕੇ ਇਹ ਕਹਿਣਾ ਪੈ ਰਿਹਾ, ਮਤਲਬ ਮੈਂ ਬੜਾ ਦੁਖੀ ਹੋ ਕੇ ਇਹ ਕਹਿਣ ਲੱਗਾ ਕਿ ਕਿੰਨੇ ਕੁ ਪੈਸੇ ਲਏ ਹੋਣਗੇ ਇਹ ਗਿਆਰਾਂ ਮੰਜ਼ਿਲ ਬਿਲਡਿੰਗ ਖੜ੍ਹੀ ਕਰਨ ਲਈ।
ਹਾਂ ਰੰਧਾਵਾ ਸਾਹਿਬ, ਇਹ ਇੱਕ ਆਰਗੇਨਾਈਜ਼ਡ ਕ੍ਰਾਈਮ ਚੱਲ ਰਿਹਾ, ਦਾ ਮਤਲਬ ਵੀ ਭ੍ਰਸ਼ਟਾਚਾਰੀ ਮਠਾਧੀਸ਼ ਉੱਥੇ ਜਿਹੜੇ ਬੰਦੇ ਆ ਉਹ ਬੈਠੇ ਹੋਏ ਆ ਆਪਣੇ, ਮਤਲਬ ਜਿਹੜਾ ਉਹ ਅਸੀਂ ਹਾਂ ਵਾਰ-ਵਾਰ ਕਹਿੰਦੇ ਆ ਵੀ ਸਰਕਾਰ ਤੇ ਨਿਗਮ ਕੰਗਾਲ ਤੇ ਅਫਸਰ ਮਾਲਾਮਾਲ।
ਮੈਂ ਲੱਖਾਂ ਕਰੋੜਾਂ ਦਾ ਤੁਸੀਂ ਆਪਣਾ ਸਿਸਟਮ ਇਸ ਤਰ੍ਹਾਂ ਚਲਾਈ ਜਾ ਰਹੇ ਜੇ, ਔਰ ਤੁਸੀਂ ਇੱਕ ਇਨੋਸੈਂਟ ਮੁਲਾਜ਼ਮ ਨੂੰ ਕਦੀ ਕਿਸੇ ਦੇ ਵਿੱਚ ਕਦੀ ਕਿਸੇ 'ਚ ਇਹ ਜੀ ਕਰ ਦਿੱਤਾ, ਉਹ ਕਰਤਾ। ਕਈ ਇੱਕ ਨਹੀਂ ਕਈ ਨੇ ਇਹੋ ਜਿਹੀਆਂ ਜਿਹੜੀਆਂ ਬਿਲਡਿੰਗਾਂ ਦੇ ਵਿੱਚ ਕਈ ਮੁਲਾਜ਼ਮ ਵਿਚਾਰਿਆਂ ਨੂੰ ਜਿਹੜੇ ਰਿਟਾਇਰ ਹੋ ਜਾਂਦੇ ਉਹਨਾਂ ਦਾ ਨਾਂ ਪਾ ਦਿੰਦੇ। ਚਲੋ ਰਿਟਾਇਰ ਜਿਹੜੇ ਹੋ ਜਾਂਦੇ ਉਹ ਵਿਚਾਰੇ ਸਫਾਈ ਨਹੀਂ ਦੇ ਸਕਦੇ। ਉਹ ਐਰਕੀ ਮੈਂ ਮਤਲਬ ਇਹੋ ਜਿਹੇ।
ਅੱਛਾ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਇੱਕ ਦੱਸੋਗੇ ਵੀ ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਵੀ ਕਿਹੜਾ ਇੱਕ ਆਰਗੇਨਾਈਜ਼ਡ ਸਿਸਟਮ ਚੱਲ ਰਿਹਾ, ਕਿਹੜੇ ਲੋਕ ਨੇ ਇਹਦੇ ਪਿੱਛੇ?
ਹਾਂਜੀ ਸਰ, ਜਿਹੜੇ ਇਹ ਇਸ ਵੇਲੇ ਫੀਲਡ ਦੇ ਵਿੱਚ ਮੌਜੂਦ ਸਨ ਬੰਦੇ ਜਿਨ੍ਹਾਂ ਦੀ ਇਹ ਇਹਦੀ ਡਿਊਟੀ ਬਣਦੀ ਸੀ, ਹੁਣ ਮਤਲਬ ਮੈਨੂੰ ਤੁਸੀਂ ਕਹੋਗੇ ਨਾ ਨਾ ਫਿਰ ਬੜਾ ਪਰਸਨਲ ਜਿਹਾ ਹੋ ਜਾਂਦਾ, ਉਹ ਚੰਗਾ ਨਹੀਂ ਲੱਗਦਾ।
ਹਾਂ ਇਸ ਨਹੀਂ ਨਹੀਂ ਨਾਮ ਤੇ ਨਹੀਂ ਤੁਸੀਂ ਭਾਵੇਂ ਲਓ, ਉਹ ਤੇ ਸਿੱਧੀ ਸਿੱਧੀ ਸੀ ਜਦੋਂ ਇਹ ਬਿਲਡਿੰਗ ਬਣੀ ਹੈ ਨਕਸ਼ਾ ਪਾਸ ਹੋਣ ਤੋਂ ਹੁਣ ਤੱਕ ਜਿਹੜੇ ਬੰਦੇ ਉੱਥੇ ਤੈਨਾਤ ਰਹੇ ਨੇ, ਚਾਹੇ ਉਹ ਏ ਹੈ, ਬੀ ਹੈ, ਸੀ ਹੈ, ਡੀ ਹੈ, ਉਹ ਸਾਰੇ ਜ਼ਿੰਮੇਦਾਰ ਹੈ ਉਹਦੇ ਲਈ ਤੇ।
ਪਰ ਮਤਲਬ ਹਾਂਜੀ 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 ਨੈਚੁਰਲੀ ਸਰ, ਕਿ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਵੀ ਇੱਕ ਜ਼ਿੰਮੇਵਾਰ, ਸਾਰੇ ਹੀ ਜ਼ਿੰਮੇਵਾਰ ਹੋਣਗੇ।
ਜੀ।
ਤੁਸੀਂ ਔਨਲਾਈਨ ਜਿਹੜਾ ਨਕਸ਼ਾ ਇੱਕ ਆਮ ਪਬਲਿਕਲੀ ਅਵੇਲੇਬਲ ਹੈ ਅਤੇ ਉਹ ਤੁਸੀਂ ਜਿਹੜੇ ਉਹਦੇ ਵਿੱਚ ਇੱਡੇ ਅਫਸਰ ਜੇ ਤੁਸੀਂ ਤਾਂ on the press of button you can get everything.
ਚਲੋ
ਮਤਲਬ ਇੱਕ ਤੁਹਾਡੇ ਸਾਹਮਣੇ ਕੰਪਿਊਟਰ ਤੁਹਾਡਾ ਔਨਲਾਈਨ ਹੈ, ਤੁਸੀਂ ਉਹਨੂੰ ਪ੍ਰੈਸ ਕਰੋ ਜੀ ਅਨਿਲ ਸੂਰੀ ਦਾ ਨਕਸ਼ਾ, ਤਾਂ ਉਹ ਤਾਂ ਦੋ ਮਿੰਟ 'ਚ ਡਿਸਪਲੇ ਕਰ ਦੇਗਾ ਕੰਪਿਊਟਰ।
ਚਲੋ, ਇਹ ਤੇ ਉਹਦੇ ਕੋਲ ਕਹੀ ਜਾਂਦੇ ਵੀ ਅਸੀਂ ਉਹਦੇ ਕੋਲ ਰਿਕਾਰਡ ਮੰਗਣ ਡਏ ਆ ਵੀ ਸਾਨੂੰ ਰਿਕਾਰਡ ਦੇ, ਵੀ ਜਿਵੇਂ ਉਹਦੇ ਮਰਸੀ ਤੇ ਨਹੀਂ ਹੁੰਦੇ, ਜਿਵੇਂ ਵੀ ਉਹਦੇ ਕੋਲ ਭੀਖ ਮੰਗਣ ਡਏ ਆ, ਇਹ ਤੇ ਉਹ ਕੰਮ ਕਰਨ ਡਏ ਆ।
ਸਰ ਕਿ ਕੀ ਗੱਲਾਂ ਕਰਦੇ ਸਰ, ਇੰਨੀ ਪਾਵਰਫੁਲ ਇਹ ਕਾਰਪੋਰੇਸ਼ਨ ਹੈ, ਅਸੀਂ ਮਤਲਬ ਕਿਸੇ ਦਾ ਜੇ ਸਾਹ ਵੀ ਗਿਣ ਕੇ ਉਹਨੂੰ ਦੇਣੇ ਹੋਣ ਤਾਂ ਉਹ ਵੀ ਗਿਣ ਸਕਦੇ ਹਾਂ। ਅਸੀਂ ਅਗਲੇ ਦੀ ਸੀਵਰ ਬੰਦ ਕਰ ਦਈਏ, ਬਿਜਲੀ ਦਾ ਕਨੈਕਸ਼ਨ, ਉਹ ਤਾਂ ਰਹਿਣਾ ਮੁਸ਼ਕਿਲ ਹੋ ਜਾਏਗਾ। ਤੁਸੀਂ ਕਿਸ ਤਰ੍ਹਾਂ ਅਸੀਂ ਉਹਨੂੰ ਕਹਿ ਸਕਦੇ ਵੀ ਤੂੰ ਸਾਨੂੰ ਰਿਕਾਰਡ ਨਹੀਂ ਦੇ ਰਿਹਾ, ਇਹ ਨਹੀਂ ਕਰ ਰਿਹਾ, ਉਹ ਮਤਲਬ ਇੰਨੀਆਂ ਪਾਵਰ ਨੇ।
ਉਹ ਜੇ ਸਿੱਧਾ ਉਹ ਤੁਸੀਂ ਨਹੀਂ ਕਹਿ ਰਹੇ ਹੋ, ਅਸੀਂ ਕਹਿ ਰਹੇ ਹਾਂ ਰੰਧਾਵਾ ਸਾਹਿਬ, ਫਿਰ ਤੇ ਸਿੱਧੀ ਗੱਲ ਆ ਵੀ ਕਰੋੜਾਂ ਰੁਪਏ ਲੈ ਕੇ ਉਸ ਇਲੀਗਲ ਬਿਲਡਿੰਗ ਬਣਾਈ ਗਈ ਹੈ। ਤੁਸੀਂ ਇਹਦੇ ਵਿੱਚ ਕੁਝ ਹੋਰ ਕਹਿਣਾ ਚਾਹੋ?
ਮੈਂ ਤਾਂ ਸਰ ਇਹੋ ਕਹਿਣਾ ਚਾਹੂੰਗਾ ਕਿ ਚਲੋ ਮਤਲਬ ਇਲੀਗਲ ਬਿਲਡਿੰਗਾਂ ਇਹਨਾਂ ਨੇ ਬਣਾਉਣੀਆਂ, ਜੇ ਤੁਹਾਡਾ ਮਨ ਕਰਦਾ ਬਿਲਕੁਲ, ਜੇ ਤੁਹਾਡਾ ਜੀਅ ਕਰਦਾ ਤਾਂ ਬਣਾਓ, ਪਰ ਇਸ ਤਰ੍ਹਾਂ ਕਿਸੇ ਇਨੋਸੈਂਟ ਬੰਦੇ, ਕਿਸੇ ਐਵੇਂ ਸ਼ਰੀਫ ਬੰਦੇ ਦੇ ਪਰਿਵਾਰ ਨੂੰ ਤਾਂ ਉਹਨੂੰ ਇੰਨੇ ਐਗਨਾਈਜ਼ਿੰਗ ਸਿਚੁਏਸ਼ਨ ਵਿੱਚੋਂ ਨਾ ਕੱਢੋ। ਰੱਬ ਦਾ ਵਾਸਤਾ ਜੇ, ਰੱਬ ਤੋਂ ਡਰੋ।
ਆ ਮਤਲਬ ਤੁਸੀਂ ਜੇ ਕਰਨਾ ਤੇ ਫਿਰ ਆਪਣੇ ਮੋਢਿਆਂ ਤੇ ਰੱਖ ਕੇ ਬੰਦੂਕ ਚਲਾਓ ਨਾ ਕਿਸੇ ਦੂਜੇ ਨੂੰ।
ਹਾਂ, ਜੋ ਜੋ ਮਰਜ਼ੀ ਕਰੋ, ਜੋ ਤੁਹਾਡਾ ਜੀਅ ਕਰਦਾ ਕਰੋ, ਕਰੋੜਾਂ ਕਮਾਓ, ਲੱਖਾਂ ਕਮਾਓ, ਨਾ ਕਮਾਓ, ਪਰ ਇਸ ਤਰ੍ਹਾਂ ਕਿਸੇ ਨੂੰ ਨਾ ਐਵੇਂ ਜੇ ਰਾਹ ਜਾਂਦੇ ਨੂੰ ਵਿਚਾਰੇ ਸ਼ਰੀਫ ਆਦਮੀ ਜਾਂ ਤਿੰਨ ਸੌ ਕਿਲੋਮੀਟਰ ਅੱਗੇ ਧੱਕੇ ਖਾਣ ਡਿਆ ਤਾਂ ਉਹਨੂੰ ਤੁਸੀਂ ਚੁੱਕ ਕੇ ਜੀ ਉਹਨੇ ਜੀ ਆਹ ਕਰਤਾ ਜੀ, ਉਹਨੇ ਉਹ ਕਰਤਾ ਜੀ।
ਚਲੋ, ਧੰਨਵਾਦ ਰੰਧਾਵਾ ਸਾਹਿਬ ਸਾਡੇ ਨਾਲ ਗੱਲ ਕਰਨ ਵਾਸਤੇ।
Thank you sir, thank you.
ਤੁਸੀਂ ਸੁਣ ਹੀ ਲਿਆ, ਇਕਬਾਲਪ੍ਰੀਤ ਸਿੰਘ ਰੰਧਾਵਾ ਜਿਹੜੇ ਕਿ ਉਦੋਂ ਇੱਥੇ ਐਮਟੀਪੀ ਸਨ, ਉਹ ਪਹਿਲੇ ਵੀ ਕਹਿ ਚੁੱਕੇ ਨੇ ਕਿ ਮੈਂ ਤੇ ਵਾਰ-ਵਾਰ ਦੁਹਾਈ ਦਿੰਦਾ ਰਿਹਾ ਵੀ ਜਿਹੜਾ ਕਿ ਇਹ ਇਲੀਗਲ ਜਿਹੜਾ ਨਿਰਮਾਣ ਜੇ ਹੋ ਵੀ ਰਿਹਾ ਤੇ ਇਹ ਚੈੱਕ ਕਰਨਾ ਜ਼ਿੰਮੇਵਾਰੀ ਜਿਹੜੇ ਉੱਥੇ ਮੌਜੂਦਾ ਬੰਦੇ ਉਹਨਾਂ ਦੀ ਹੈ, ਤੇ ਉਹਨਾਂ ਦੇ ਸਾਈਨ ਬਿਲਕੁਲ ਨਹੀਂ ਹੈਗੇ। ਫੋਰੈਂਸਿਕ ਜਾਂਚ ਦੀ ਉਹ ਗੱਲ ਕਰ ਚੁੱਕੇ ਨੇ। ਹੁਣ ਸਵਾਲ ਰਕੇਸ਼ ਜੀ ਇਹ ਵੀ ਖੜਾ ਹੋ ਜਾਂਦਾ ਹੈ ਵੀ ਫਿਰ ਕੌਣ ਲੋਕ ਨੇ ਜਿਨ੍ਹਾਂ ਨੇ ਇਹ ਸਾਰਾ ਕੰਮ ਕਰਵਾਇਆ?
ਵੇਖੋ, ਇਹਦੇ ਆਰਗੇਨਾਈਜ਼ਡ ਕ੍ਰਾਈਮ ਹੈ ਇੱਕ ਨੈਕਸਸ ਚੱਲਣ ਡਿਆ। ਮੈਂ ਅੱਗੇ ਵੀ ਕਹਿੰਦੇ ਆ ਪੋਲੀਟੀਕਲ ਬੰਦਿਆਂ ਦਾ, ਆਫੀਸਰਸ ਦਾ ਨੈਕਸਸ ਹੈਗਾ, ਤੇ ਨਾਲ ਜਿਹੜੇ ਕੋਈ ਵਪਾਰੀ ਰਲੇ ਹੁੰਦੇ ਆ ਜਿਹਨੂੰ ਕੋਈ ਫਾਇਦਾ ਹੋਣਾ ਹੁੰਦਾ, ਇੱਕ ਆਰਗੇਨਾਈਜ਼ ਕ੍ਰਾਈਮ ਤਰੀਕੇ ਨਾਲ ਆਪਾਂ ਇਹ ਕੰਮ ਕਰਦੇ ਆ, ਨਜਾਇਜ਼ ਬਿਲਡਿੰਗਾਂ ਬਣਾਉਂਦੇ ਆ, ਉਹਨਾਂ ਕੋਲ ਪੈਸੇ ਲੈਂਦੇ ਆ, ਪੈਸੇ ਲੈ ਕੇ ਤੇ ਫਿਰ ਕੀ ਕਹਿੰਦੇ ਆ, ਉਹੀ ਗੱਲ ਮੈਂ ਜਦ ਤੁਹਾਨੂੰ ਦੱਸੀ ਵੀ ਵਹਿੰਦੇ ਕਿਹੜਾ ਰਿਟਾਇਰ ਹੋ ਗਿਆ, ਕਿਹੜਾ ਬਾਹਰ ਚਲ ਗਿਆ, ਕਿਹੜਾ ਦੂਰ ਲੱਗ ਗਿਆ ਸੀ, ਉਹਦੇ ਤੇ ਕਿਸੇ ਨਾ ਕਿਸੇ ਤੇ ਪਾ ਦਿਓ।
ਜੀ,
ਵੇਖੋ ਵੀ ਅਸਲ ਤੱਥ ਛਪਾਉਣ ਵਾਸਤੇ ਇਹਨਾਂ ਨੇ ਆਪਣੇ ਬੰਦੇ ਦੀ ਬਲੀ ਲੈਣ ਤੱਕ ਗਏ ਐਮਟੀਪੀ ਦੀ, ਰੰਧਾਵੇ ਦੀ।
ਵੀ ਉਹਨੂੰ ਮਰਵਾ ਦਿਓ
ਉਹਦੇ ਪਰਿਵਾਰ ਨੇ ਕਿੰਨਾ ਟਰਾਮਾ ਝੇਲਿਆ ਹੋਊਗਾ, ਇਹ ਤੇ ਉਹ ਤੇ ਉਹਦਾ ਪਰਿਵਾਰ ਹੀ ਜਾਣਦੇ ਆ ਨਾ, ਉਹ ਕਿੰਨਾ ਹਾਲਾਤਾਂ 'ਚ ਲੰਘੇ ਹੋਣਗੇ, ਕਿੱਦਾਂ ਡਿਸਮਿਸ ਹੋ ਗਏ।
ਜੀ।
ਜਦੋਂ ਡਿਸਮਿਸ ਵੀ ਹੋਏ, ਕੀ ਉੱਥੇ ਕੋਈ ਏਟੀਪੀ ਨਹੀਂ ਲੱਗਾ, ਕੋਈ ਉੱਥੇ ਕੋਈ ਫੀਲਡ ਸਟਾਫ ਦਾ ਇੰਸਪੈਕਟਰ ਨਹੀਂ ਲੱਗਾ, ਕੋਈ ਥੱਲੇ ਬੇਲਦਾਰ ਨਹੀਂ ਲੱਗਾ, ਕਿਸੇ ਦੀ ਜ਼ਿੰਮੇਵਾਰੀ ਨਹੀਂ। ਤੇ ਜੇ ਜ਼ਿੰਮੇਵਾਰੀ ਐਮਟੀਪੀ ਦੀ ਕਰਨੀ ਤੇ ਫਿਰ ਜ਼ਿੰਮੇਵਾਰੀ ਕਮਿਸ਼ਨਰ ਦੀ ਫਿਕਸ ਕਰਨੀ ਬਣਦੀ।
ਕਮਿਸ਼ਨਰ ਨਹੀਂ ਲਗਾਇਆ ਕੋਈ?
ਕਮਿਸ਼ਨਰ ਇਸ ਕਰਕੇ ਵੀ ਆਪਣੀ ਕੋਠੀ ਬੈਠਾ ਰਵੇ, ਦੋ ਘੰਟੇ ਬਾਅਦ ਦਫ਼ਤਰ ਆਵੇ ਤੇ ਬਾਹਰ ਨਿਕਲੇ ਹੀ ਨਾ।
ਨਹੀਂ, ਉਦੋਂ ਕੋਈ
ਫਿਰ ਕੋਈ ਹੋਵੇ ਕਮਿਸ਼ਨਰ, ਜ਼ਿਆਦਾਤਰ ਇੱਦਾਂ ਕਰਦੇ ਆ। ਮੈਂ ਹੁਣ ਗੱਲ ਕਰਦਾ ਵੀ ਹੁਣ ਵਾਲੇ ਕਮਿਸ਼ਨਰ ਸਾਹਿਬ ਕਿਹੜੇ ਦੌਰੇ ਕਰਕੇ ਵੇਖਣ ਡੇ ਵੀ ਕਿੰਨੀਆਂ ਬਿਲਡਿੰਗਾਂ ਬਣਨ ਡੀਆਂ, ਰਿਪੋਰਟ ਦੇ ਥੱਲੋਂ ਆ ਕੇ ਵਹਿੰਦੇ ਨਾ।
ਉਹ ਥੱਲੇ ਰਿਪੋਰਟ ਆਣੀ ਨਾ ਜੀ ਉਹ ਤੇ।
ਇਹ ਇੱਕ ਆਰਗੇਨਾਈਜ਼ ਕ੍ਰਾਈਮ ਚੱਲਣ ਡਿਆ। ਵੇਖੋ, ਆਪਣੀਆਂ ਗਲਤੀਆਂ ਛੁਪਾਉਣ ਨੂੰ ਆਪਣੇ ਮੁਲਾਜ਼ਮ ਦੀ ਬਲੀ ਲੈਣ 'ਚ ਵੀ ਨਹੀਂ ਝੱਕਦੇ। ਉਹ ਬੰਦੇ ਨੇ ਪਹਿਲਾਂ ਵੀ ਕਿਹਾ, ਸੱਚਾ ਸੁੱਚਾ ਸੀ ਨਾ, ਉਹ ਕਹਿੰਦਾ ਵੀ ਲਾਓ ਮੇਰੇ ਸਾਈਨ ਕਰਾਓ ਜਿੱਥੇ ਮਰਜ਼ੀ, ਹੈਂਡ ਰਾਈਟਿੰਗ ਐਕਸਪਰਟ ਕੋਲ ਲੈ ਜਾਓ, ਫੋਰੈਂਸਿਕ ਐਕਸਪਰਟ ਕੋਲ ਲੈ ਜਾਓ, ਜੇ ਮੈਂ ਕੀਤੇ ਮੈਨੂੰ ਫਾਇਲ ਲਾ ਦਿਓ, ਮੈਨੂੰ ਨੌਕਰੀਓਂ ਕੱਢ ਦਿਓ।
ਚਲੋ ਹੁਣ ਰਕੇਸ਼ ਜੀ, ਹੁਣ ਗੱਲ ਤੇ ਤੁਹਾਡੀ ਠੀਕ ਹੈ, ਹੁਣ ਗੱਲ ਅਸੀਂ ਕਰਾਂਗੇ ਅਨਿਲ ਸੂਰੀ ਦੇ ਨਾਲ, ਕਿਉਂਕਿ ਦੋ ਚੀਜ਼ਾਂ ਰਕੇਸ਼ ਜੀ ਜਿਹੜੀਆਂ ਸਾਹਮਣੇ ਆਈਆਂ। ਇੱਕ ਤਾਂ ਅਨਿਲ ਸੂਰੀ ਵੱਲੋਂ ਬਿਆਨ ਦਿੱਤੇ ਗਏ, ਹਾਲਾਂਕਿ ਬਾਅਦ ਚੋਂ ਕਹਿੰਦੇ ਵੀ ਇਹ ਬਿਆਨ ਮੈਂ ਨਹੀਂ ਦਿੱਤੇ, ਪ੍ਰੀ ਟਾਈਪਡ ਪੇਪਰ ਹੈ। ਮੈਂ ਪਹਿਲੇ ਉਹ ਕਾਗਜ਼ ਪੜ੍ਹ ਕੇ ਸੁਣਾਵਾਂ ਜਿੱਥੇ ਲਿਖਿਆ ਸਪਸ਼ਟ। ਵੀਡੀਓ ਐਡੀਟਰ ਨੂੰ ਇਹ ਵੀ ਕਹਾਂਗਾ, ਬੇਨਤੀ ਕਰਾਂਗਾ ਕਿ ਨਾਲ ਨਾਲ ਇਹ ਡਾਕੂਮੈਂਟ ਜ਼ਰੂਰ ਦਿਖਾਣ। ਬਿਆਨ ਵੱਲੋਂ ਸ਼੍ਰੀ ਅਨਿਲ ਕੁਮਾਰ ਪੁੱਤਰ ਸ਼੍ਰੀ ਕੀਰਤੀ ਲਾਲ ਵਾਸੀ ਬਾਈ ਸੌ ਤੀਹ ਓਬਲੀਕ ਇੱਕ ਕਟੜਾ ਬੱਗੀਆਂ ਅੰਮ੍ਰਿਤਸਰ। ਮੈਂ ਅਨਿਲ ਕੁਮਾਰ ਪੁੱਤਰ ਕੀਰਤੀ ਲਾਲ ਮਿਤੀ ਬਾਈ ਨੌ ਤੇਈ ਨੂੰ ਮਾਨਯੋਗ ਸੰਯੁਕਤ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਜੀ ਦੇ ਸਾਹਮਣੇ ਪੇਸ਼ ਹੋ ਕੇ ਇਨਕੁਆਇਰੀ ਦੇ ਸੰਬੰਧ ਵਿੱਚ ਬਿਆਨ ਕਰਦਾ ਹਾਂ ਕਿ ਅੱਜ ਮੈਨੂੰ ਸੰਯੁਕਤ ਕਮਿਸ਼ਨਰ ਜੀ ਨੇ ਮੇਰੀ ਬਿਲਡਿੰਗ ਨੰਬਰ ਤਰਤਾਲੀ ਜ਼ੀਰੋ ਇੱਕ ਹਾਈਫਨ ਤਰਤਾਲੀ ਜ਼ੀਰੋ ਸੱਤ ਸੰਬੰਧੀ ਪੜਤਾਲ ਲਈ ਜੋ ਨਕਸ਼ਾ ਜੀ ਪਲੱਸ ਨੌਂ ਪਾਸ ਹੋਇਆ ਹੈ ਉਸ ਸੰਬੰਧੀ ਬੁਲਾਇਆ। ਮੈਂ ਇਹ ਨਕਸ਼ਾ ਸੈਲਫ ਅਟੈਸਟਡ ਪੇਸ਼ ਕਰਦੇ ਹੋਏ ਬਿਆਨ ਕਰਦਾ ਹਾਂ ਕਿ ਸ਼੍ਰੀ ਨਵਿੰਦਰ ਸ਼ਰਮਾ, ਜੋ ਅੱਜਕੱਲ ਅਮਰੀਕਾ ਸ਼ਿਫਟ ਹੋ ਗਿਆ ਹੈ ਤੇ ਜਿਸ ਦਾ ਮੋਬਾਈਲ ਨੰਬਰ ਜ਼ੀਰੋ ਜ਼ੀਰੋ ਇੱਕ ਤਿੰਨ ਚਾਰ ਸੱਤ ਤਿੰਨ ਤਿੰਨ ਜ਼ੀਰੋ, ਮੈਂ ਰਿਪੀਟ ਕਰ ਰਿਹਾ, ਜਿਹਦਾ ਮੋਬਾਈਲ ਨੰਬਰ ਜ਼ੀਰੋ ਜ਼ੀਰੋ ਇੱਕ ਤਿੰਨ ਚਾਰ ਸੱਤ ਨੌਂ ਤਿੰਨ ਜ਼ੀਰੋ ਦੋ ਜ਼ੀਰੋ ਸੱਤ ਤਿੰਨ, ਜਿਸ ਨੇ ਮੇਰੇ ਤੇ ਮੇਰੀ ਇਨਵੈਸਟਮੈਂਟ ਪੰਜਾਬ ਦੇ ਪਾਸਵਰਡ ਲੈ ਕੇ ਦਸ ਦਿਨਾਂ ਬਾਅਦ ਮੈਨੂੰ ਇਹ ਨਕਸ਼ਾ ਪਾਸ ਕਰਵਾ ਕੇ ਦੇ ਦਿੱਤਾ। ਪਾਸ ਕਰਨ ਤੋਂ ਪਹਿਲਾਂ ਉਸਨੇ ਮੇਰੇ ਕੋਲ ਦਸ ਹਜ਼ਾਰ ਰੁਪਏ ਐਡਵਾਂਸ ਲਏ ਅਤੇ ਨਕਸ਼ਾ ਪਾਸ ਕਰਕੇ ਦਿੱਤਾ ਤਾਂ ਮੇਰੇ ਪਾਸੋਂ ਇੱਕ ਲੱਖ ਦਸ ਹਜ਼ਾਰ ਰੁਪਏ ਲਏ। ਸ਼੍ਰੀ ਨਵਿੰਦਰ ਸ਼ਰਮਾ ਮੈਨੂੰ ਵੱਖ-ਵੱਖ ਨੰਬਰਾਂ ਤੋਂ ਕਾਲ ਕਰਦਾ ਸੀ ਅਤੇ ਉਸ ਦਾ ਪੰਜਾਬ ਦਾ ਰਿਹਾਇਸ਼ੀ ਪਤਾ ਮੇਰੇ ਪਾਸ ਨਹੀਂ ਹੈ। ਉਹ ਮੈਨੂੰ ਦਫ਼ਤਰ ਨਗਰ ਨਿਗਮ ਅੰਮ੍ਰਿਤਸਰ ਦੇ ਬਾਹਰ ਹੀ ਮਿਲਿਆ ਸੀ। ਇਹ ਤਕਰੀਬਨ ਡੇਢ ਸਾਲ ਪੁਰਾਣੀ ਗੱਲ ਹੈ। ਜੇ ਮੈਨੂੰ ਉਸ ਦਾ ਕੋਈ ਵੀ ਨੰਬਰ ਮਿਲ ਗਿਆ ਤਾਂ ਫੇਰ ਮੁਹੱਈਆ ਕਰਵਾ ਦੇਵਾਂਗਾ। ਮੈਨੂੰ ਕੰਪਿਊਟਰ ਦੀ ਜਾਣਕਾਰੀ ਨਹੀਂ ਹੈ, ਜਿਸ ਕਾਰਨ ਮੈਂ ਇਨਵੈਸਟਮੈਂਟ ਪੰਜਾਬ ਦਾ ਪੋਰਟਲ ਕਦੇ ਚੈੱਕ ਨਹੀਂ ਕੀਤਾ। ਥੱਲੇ ਉਹ ਸਾਈਨ ਕਰਦੇ ਨੇ ਤੇ ਨਾਲ ਲਿਖੇ, ਪੜਿਆ, ਸੁਣਿਆ ਤੇ ਸਹੀ ਮੰਨਿਆ। ਇਹਦੇ ਇਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਮਾਮਲਾ ਜਾਂਦਾ ਤੇ ਉਹ ਪਟੀਸ਼ਨ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਪਾਉਂਦੇ ਨੇ। ਉਹ ਵੀ ਮੈਂ ਤੁਹਾਨੂੰ ਇੱਕ ਲਾਈਨ ਜਿਹੜੀ ਹੈ ਉਹ ਜ਼ਰੂਰ ਪੜ੍ਹ ਕੇ ਸੁਣਾਵਾਂਗਾ ਤੇ ਨਾਲ ਦੀ ਨਾਲ ਸਕਰੀਨ ਤੇ ਵੀ ਤੁਸੀਂ ਵੇਖ ਸਕਦੇ ਹੋ। ਉਹ ਫਿਰ ਲਿਖਦੇ ਨੇ, ਕਹਿੰਦੇ, "However, in the present case the scenario is entirely different, where the official are working at the behest of politicians just to harass and trouble the petitioner. As far as the story of Navinder Sharma is concerned, the aforesaid inquiry, the petitioner appeared and was asked to sign on certain papers which were pre-typed." ਯਾਨੀ ਕਿ ਉਹਨਾਂ ਦਾ ਇਹ ਕਹਿਣਾ ਕਿ ਇਹ ਜਿਹੜੇ ਸਾਈਨ ਮੇਰੇ ਕੀਤੇ ਨੇ, ਇਹ ਕਰਵਾਏ ਗਏ ਨੇ ਜੁਆਇੰਟ ਕਮਿਸ਼ਨਰ ਸਾਹਿਬ ਕੋਲੋਂ ਦੇ ਸਾਹਮਣੇ, ਉਹ ਪਹਿਲਾਂ ਹੀ ਟਾਈਪ ਕੀਤਾ ਗਿਆ ਸੀ। ਮੈਂ ਇਹਨੂੰ ਜਿਹੜਾ ਮੈਨੂੰ ਪਤਾ ਨਹੀਂ ਕਿ ਕੀ ਲਿਖਿਆ ਸੀ ਉਹਦੇ ਵਿੱਚ। ਗੱਲ ਕਰਾਂਗੇ ਅ, ਅਨਿਲ ਸੂਰੀ ਨਾਲ, ਉਹਨਾਂ ਦਾ ਕੀ ਕਹਿਣਾ ਹੈ।
ਸੂਰੀ ਸਾਹਿਬ, ਇੱਕ ਨਾ ਅਹ, ਹੈਲੋ,
ਹਾਂਜੀ ਹਾਂਜੀ ਭਾਈ ਸਾਹਿਬ।
ਮੈਂ ਉਸ ਤੁਹਾਡਾ ਜਿਹੜਾ ਹਾਈ ਕੋਰਟ 'ਚ ਤੁਸੀਂ ਇੱਕ ਬਿਆਨ ਦਿੱਤੇ ਹੈ, ਤੁਹਾਡਾ ਤੁਹਾਡਾ ਜਿਹੜਾ ਐਫੀਡੇਵਿਟ ਦਿੱਤਾ ਹੈ, ਉਹਦੇ 'ਚ ਤੁਸੀਂ ਇਹ ਕਿਹਾ ਹੈ ਕਿ ਮੇਰੇ ਕੋਲੋਂ ਜਿਹੜੇ ਮੈਂ ਜੁਆਇੰਟ ਕਮਿਸ਼ਨਰ ਦੇ ਸਾਹਮਣੇ ਬਿਆਨ ਦਿੱਤੇ ਸੀਗੇ, ਉਹ ਵਾਲੇ ਬਿਆਨ ਜਿਹੜੇ ਪ੍ਰੀ ਟਾਈਪ ਸੀਗੇ ਤੇ ਤੁਹਾਡੇ ਕੋਲੋਂ ਸਾਈਨ ਕਰਾਏ ਗਏ ਉਹਦੇ ਤੇ।
ਹਾਂਜੀ। ਹਾਂ। Yes, it's absolutely right.
ਮਤਲਬ ਇਹ ਬਿਲਕੁਲ ਠੀਕ ਗੱਲ ਹੈ ਜੀ?
ਯੈਸ.
ਅੱਛਾ, ਇੱਕ ਸੂਰੀ ਸਾਹਿਬ, ਇਹ ਦੱਸੋ ਤੁਸੀਂ ਮਤਲਬ punjabi 'ਚ ਬਿਆਨ ਨੇ ਜਿਹੜੇ ਲਿਖੇ ਹੋਏ ਹੈ, ਤੁਸੀਂ ਉਹ ਪੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ ਜੀ? ਉਹ ਵੀ ਮੇਰੇ ਬਿਆਨ ਮੈਂ ਪੜ੍ਹ ਲਵਾਂ ਜੀ ਜਿਹੜੇ ਸਾਈਨ ਕਰ ਲੈਣੇ ਉੱਤੇ? ਕੀ
Sir, Punjabi ਨਾ ਮੈਨੂੰ ਆਉਂਦੀ ਹੈ, ਦੇਖੋ।
ਨਹੀਂ ਆਉਂਦੀ?
ਮੈਂ ਹਿੰਦੀ ਈਜ਼ਲੀ ਪੜ੍ਹ ਲੈਂਦਾ, ਇੰਗਲਿਸ਼ ਨੋ।
ਅੱਛਾ, ਓਕੇ। ਇੱਕ ਰੰਧਾਵਾ ਸਾਹਿਬ, ਇੱਕ ਸੂਰੀ ਸਾਹਿਬ, ਇਹਦੇ 'ਚ ਇੱਕ ਜਿਹੜੀ ਚੀਜ਼ ਲਿਖੀ ਹੈ ਵੀ ਮੇਰੇ ਕੋਲ ਇਹ ਨਕਸ਼ਾ ਪਾਸ ਕਰਾ ਕੇ ਦਿੱਤਾ, ਨਰਿੰਦਰ ਸ਼ਰਮੇ ਦਾ ਇੱਕ ਨਾਂ ਲਿਆ ਗਿਆ ਜੀ।
ਹਾਂ। ਨਹੀਂ ਨਹੀਂ, ਨਰਿੰਦਰ ਸ਼ਰਮਾ ਨਹੀਂ ਹੈ ਜੀ, ਇਹ ਗਲਤ ਨਹੀਂ ਕਿਸੇ ਬਾਰੇ ਕਹਿਣਾ।
ਨਹੀਂ ਨਹੀਂ ਸਰ, ਮੇਰੀ ਗੱਲ ਤਾਂ ਸੁਣੋ। ਇੱਕ ਅਮਰੀਕਾ ਜਿਹੜਾ ਬੰਦਾ ਜੀ, ਨਵਿੰਦਰ ਸ਼ਰਮਾ, ਨਵਿੰਦਰ ਸ਼ਰਮਾ ਜੀ, ਇਹ ਇਹ ਬਿਲਕੁਲ ਬੇਬੁਨਿਆਦ ਹੈ ਕਿ ਇਹਦੇ 'ਚ ਕੋਈ ਸੱਚਾਈ ਹੈਗੀ ਜੀ ਵੀ ਤੁਹਾਨੂੰ ਉੱਥੇ ਮਿਲਦਾ ਹੈ ਬੰਦਾ?
ਹਾਂ ਸਰ, ਬਿਲਕੁਲ ਬੇ ਬੇ ਬੇਬੁਨਿਆਦ ਹੈ ਇਹਦੇ ਵਿੱਚ।
ਇਹਦੇ ਇਹਦੇ ਮਤਲਬ ਇਹਨਾਂ ਬਿਆਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਨਹੀਂ ਹੈ ਜੀ, ਬਿਲਕੁਲ।
ਚਲੋ,
ਸਰ, ਜਦੋਂ ਮੇਰੇ ਕੋਲ ਦੇਖੋ, I have original ਨਕਸ਼ਾ, I paid everything, ਸਭ ਕੁਝ ਮੇਰਾ ਅਪਰੂਵਡ ਹੈ।
ਹਾਂਜੀ।
ਅਸੀਂ ਉਹ ਕੀ ਕਿਉਂ ਕਰਾਂਗੇ?
ਅੱਛਾ ਸੂਰੀ ਸਾਹਿਬ, ਇੱਕ ਤੁਸੀਂ ਜਿਹੜੀ ਹੋਰ ਹਾਈ ਕੋਰਟ 'ਚ ਕਿਹਾ ਹੈ ਵੀ ਮੇਰੇ ਕੋਲ ਜਿਹੜਾ ਨਕਸ਼ਾ ਹੈ ਉਹ ਅਪਰੂਵ ਮੇਰਾ ਹੈ, ਉਹ ਚਾਰ ਮੰਜ਼ਿਲਾ ਹੀ ਹੈ, ਬਿਲਕੁਲ ਠੀਕ ਹੈ ਜੀ ਇਹ ਗੱਲ?
ਨਹੀਂ, ਚਾਰ ਨਹੀਂ ਹੈ।
ਹਾਂਜੀ।
ਉਹ ਫੋਰ ਪਲੱਸ ਬੇਸਮੈਂਟ ਹੈ ਔਰ ਮੈਜ਼ਨ ਫਲੋਰ ਹੈ।
ਨਹੀਂ, ਉਹੀ ਹੋ ਗਿਆ ਨਾ ਸਰ, ਚਾਰ ਮੰਜ਼ਿਲਾ ਉੱਪਰ ਦੀ ਮੈਂ ਗੱਲ ਕਰ ਰਿਹਾ ਜੀ, ਗਰਾਊਂਡ ਫਲੋਰ।
ਹਾਂ, ਮੈਜ਼ਨ ਫਲੋਰ ਛੇ ਹੋ ਗਏ ਨਾ ਟੋਟਲ।
ਹਾਂਜੀ, ਮਤਲਬ ਬੇਸਮੈਂਟ, ਗਰਾਊਂਡ ਫਲੋਰ ਤੇ ਚਾਰ ਫਲੋਰ ਉੱਪਰ।
ਹਾਂ,
ਠੀਕ ਹੈ ਜੀ। ਅੱਛਾ ਚਲੋ ਸੂਰੀ ਸਾਹਿਬ, ਇਹ ਜੇ ਤੁਹਾਡਾ ਫਲੋਰ ਇੰਨੇ ਪਾਸ ਹੈ, ਹੁਣ ਇਹ ਮੇਰਾ ਖਿਆਲ ਦਸ ਗਿਆਰਾਂ ਮੰਜ਼ਿਲ ਬਣ ਗਿਆ ਜੀ,
ਇਹ ਬਣਿਆ ਜੀ ਨਾਈਨ ਮੰਜ਼ਿਲ।
ਨੌ ਮੰਜ਼ਿਲ ਬਣ ਗਿਆ, ਮਤਲਬ ਪੰਜ ਮੰਜ਼ਿਲਾਂ ਜ਼ਿਆਦੀਆਂ ਪੈ ਗਈਆਂ ਜੀ,
ਨਹੀਂ ਸਰ, ਤਿੰਨ ਮੰਜ਼ਿਲ ਜਦ।
ਤਿੰਨ ਮੰਜ਼ਿਲਾਂ ਜ਼ਿਆਦੀਆਂ ਪੈ ਗਈਆਂ। ਤੇ ਸੂਰੀ ਸਾਹਿਬ, ਇਹ ਤਿੰਨ ਮੰਜ਼ਿਲਾਂ ਤੁਸੀਂ ਜ਼ਿਆਦਾ ਜਦੋਂ ਪਾਈਆਂ, ਇਹ ਤੁਹਾਨੂੰ ਦੇਖੋ, ਤੁਸੀਂ ਕੋਈ ਵੀ, ਮੈਂ ਜਿੱਥੋਂ ਤੱਕ ਸਮਝਦਾ ਵੀ ਕੋਈ ਬੰਦਾ ਆਪਣਾ ਨੁਕਸਾਨ ਆਪ ਨਹੀਂ ਕਰਾਉਂਦਾ, ਤੁਹਾਨੂੰ ਇਹਦਾ ਮਤਲਬ ਕੋਈ ਡਿਪਾਰਟਮੈਂਟ ਦੇ ਕੁਝ ਬੰਦਿਆਂ ਨੇ ਕਿਹਾ ਵੀ ਤੁਸੀਂ ਪਾ ਲਓ, ਕੋਈ ਫਰਕ ਨਹੀਂ ਪੈਂਦਾ?
ਯੈਸ। ਨਹੀਂ ਨਹੀਂ ਸਰ, ਦੇਖੋ, ਮੈਂ ਦੇਖੋ ਕਿਸੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਨੂੰ ਕਿਸੇ ਡਿਪਾਰਟਮੈਂਟ ਨੇ ਨਹੀਂ ਕਿਹਾ।
ਹਾਂਜੀ ਹਾਂਜੀ
ਇੱਥੇ ਮੇਰਾ ਪ੍ਰੋਜੈਕਟ ਲੜਕਾ ਹੁੰਦਾ ਸੀ ਯੂਪੀ ਤੋਂ, ਠੀਕ ਹੈ, ਮੈਂ ਇੱਥੇ ਮੇਰਾ ਪ੍ਰੋਜੈਕਟ ਦਾ ਲੜਕਾ ਸੀ, ਯੂਪੀ ਤੋਂ ਸੀ ਲੜਕਾ।
ਹਾਂਜੀ। ਅੱਛਾ, ਇੱਥੇ ਪ੍ਰੋਜੈਕਟ ਜਿਹੜਾ ਮੈਨੇਜਰ ਰੱਖਿਆ ਸੀ ਤੁਸੀਂ? ਹਾਂਜੀ
ਹਾਂ, ਲੜਕਾ ਸੀ ਉਹ ਜਿਹੜਾ ਇੱਥੇ ਉਹ ਦੇਖ ਰਿਹਾ ਸੀ।
ਹਾਂਜੀ।
ਮਤਲਬ ਨਾ ਕੋਈ ਡਿਪਾਰਟਮੈਂਟ ਆਏ, ਤਿੰਨ ਚਾਰ ਵਾਰੀ ਚੈੱਕ ਕਰਨ, ਚੈੱਕ ਕੀਤਾ ਉਹਨਾਂ ਨੇ ਸਾਰਾ, ਆ ਕੇ ਦੇਖ ਕੇ ਚਲੇ ਗਏ।
ਹਾਂ ਜੀ,
ਜੇ ਕੋਈ ਇਨਸਾਨ ਕਹੇ ਕਿ ਲੋ ਜੀ, ਸੂਰੀ ਸਾਹਿਬ ਕੋਲੋਂ ਕੋਈ ਪੈਸੇ ਲੈ ਗਿਆ ਜਾਂ ਉਹ ਕਰ ਗਿਆ, ਨੋਟ it.
ਹਾਂ। ਅੱਛਾ ਸੂਰੀ ਸਾਹਿਬ, ਇੱਕ ਤੁਹਾਨੂੰ ਇਹਨਾਂ ਨੇ ਕਦੀ ਟਾਈਮ ਟੂ ਟਾਈਮ ਨੋਟਿਸ ਦਿੱਤੇ ਜੀ ਵੀ ਤੁਸੀਂ ਇਹ ਬਿਲਡਿੰਗ ਬਣਾ ਰਹੇ ਹੋ ਤੇ ਆਪਣਾ ਤੁਸੀਂ ਬੰਦ ਕਰ ਦਿਓ, ਜਾਂ ਤੁਹਾਡਾ ਅਸੀਂ ਪਾਣੀ ਦਾ ਕਨੈਕਸ਼ਨ ਜਾਂ ਬੱਤੀ ਦਾ ਕਨੈਕਸ਼ਨ ਬੰਦ ਕਰ ਦਿਆਂਗੇ ਜੀ?
ਪਰ ਅੱਜ ਦਿਨ ਤੱਕ, ਟਿਲ ਟੁਡੇ, ਡਿਪਾਰਟਮੈਂਟ ਮੈਨੂੰ ਇੱਕ ਵੀ notice sign by me, by my any representative, by my EMPLOYEES ਮੈਨੂੰ ਦਿਖਾ ਦੇਣ।
ਕੋਈ? ਹਾਂਜੀ ਹਾਂ ਹਾਂਜੀ ਜੀ, ਓਕੇ।
ਓਕੇ। ਤੇ ਸੂਰੀ ਸਾਹਿਬ, ਹੁਣ ਇਹਦੇ 'ਚ ਤੁਸੀਂ ਕੁਝ ਹੋਰ ਕਹਿਣਾ ਚਾਹੋ? ਹਾਈ ਕੋਰਟ 'ਚ ਮੇਰਾ ਖਿਆਲ ਡੇਟ ਹੈ, ਐਸੇ ਮਹੀਨੇ ਦੀ ਡੇਟ ਹੈ ਨਾ ਜੀ ਸ਼ਾਇਦ?
ਹਾਂਜੀ, ਅਠਾਈ ਤੋਂ ਉਨੱਤੀ ਹੈ ਕੁਛ।
ਹਾਂਜੀ ਹਾਂਜੀ। ਤੇ ਇਹਦੇ 'ਚ ਤੁਸੀਂ ਕੁਝ ਹੋਰ ਚੀਜ਼ ਦੱਸਣਾ ਚਾਹੋ ਜਿਹੜੀ ਕਿ ਹਜੇ ਤੱਕ ਅਸੀਂ ਪਬਲਿਸ਼ ਨਾ ਕੀਤੀ ਹੋਵੇ, ਕਿਉਂਕਿ ਸਾਡਾ ਮਕਸਦ ਇਹ ਨਹੀਂ ਹੈ ਵੀ ਕਿਸ ਸਾਡਾ ਮਕਸਦ ਇਹ ਕਿ ਜਿਹੜੀਆਂ ਕਾਲੀਆਂ ਭੇਡਾਂ ਹੈ ਡਿਪਾਰਟਮੈਂਟ 'ਚ ਬੈਠੀਆਂ, ਨੁਕਸਾਨ ਤਾਂ ਦੇਖੋ ਉਹ ਚੁੱਪ ਕਰਕੇ ਬਹਿ ਗਏ ਤੇ ਅਨਿਲ ਸੂਰੀ ਵਿਚਾਰਾ ਧੱਕੇ ਖਾ ਰਿਹਾ ਕਦੀ ਹਾਈ ਕੋਰਟ 'ਚ ਤੇ ਕਦੀ ਕਿਸੇ ਦਫ਼ਤਰ ਦੇ ਵਿੱਚ।
ਬਿਲਕੁਲ sir, I am facing big problem.
ਹਾਂ, ਇਸੇ ਕਰਕੇ ਮੈਂ ਤੁਹਾਨੂੰ ਪੁੱਛ ਰਿਹਾ ਜੀ।
ਹਾਂ, I am ਫੇਸਿੰਗ।
ਤੁਸੀਂ ਕੁਛ ਤੁਸੀਂ ਕੁਝ ਹੋਰ ਕਹਿਣਾ ਚਾਹੋ ਇਹਦੇ 'ਚ ਜਾਂ ਕੁਝ ਡਿਮਾਂਡ ਕਰੇ ਕੋਈ ਤੁਹਾਨੂੰ ਤੁਹਾਡੀ ਕੋਈ ਡਿਮਾਂਡ ਹੋਵੇ ਜੀ ਡਿਪਾਰਟਮੈਂਟ ਕੋਲੋਂ ਜਾਂ ਸਰਕਾਰ ਕੋਲੋਂ?
ਨਹੀਂ, ਕੁਛ ਨਹੀਂ, ਮੈਂ ਕੁਛ ਨਹੀਂ ਕਹਿਣਾ। ਨਹੀਂ ਨਹੀਂ, ਸਾਡੀ ਕੋਲ ਕੋਈ ਡਿਮਾਂਡ ਨਹੀਂ ਹੈ, ਕੋਈ ਕੁਛ ਨਹੀਂ।
ਓਕੇ
ਬਸ ਸਾਨੂੰ ਜੀਣ ਦੇਣ, ਕੰਮ ਕਰਨ ਦੇਣ ਬਸ। ਜੇ ਬਿਜ਼ਨਸ ਉਹਨਾਂ ਨੂੰ ਫਲੋਰਿਸ਼ ਕਰਨਾ ਤੇ ਹੋਰ ਕੁਛ ਨਹੀਂ।
ਜੀ। ਅੱਛਾ, ਇਹ ਤੁਹਾਡਾ punjab ਇਨਵੈਸਟ ਤੋਂ ਨਕਸ਼ਾ ਪਾਸ ਹੋਇਆ ਜੀ?
ਹਾਂਜੀ, punjab ਯੂਨੀਵਰਸਿਟੀ ਤੋਂ ਪਾਸ ਹੋਇਆ ਜੀ। ਸਾਰੀਆਂ ਫੀਸਾਂ ਪੇਡ ਕੀਤੀਆਂ ਸੀ ਸਾਰੀਆਂ, ਸਾਰੀ ਫਾਰਮੈਲਿਟੀਜ਼ ਪੂਰੀ ਕੀਤੀ ਹੈ ਔਰ
ਹਾਂ। ਅੱਛਾ ਸੂਰੀ ਸਾਹਿਬ, ਇੱਕ ਸਵਾਲ ਜਿਹੜਾ ਨਾ ਹੋਰ ਮੇਰੇ ਦਿਮਾਗ 'ਚ ਅੜਕਦਾ ਹੈ, ਮੈਂ ਚਲੋ ਮੈਂ ਮੈਂ ਹੀ ਆਪਣੀ ਗੱਲ ਕਰਦਾ ਜੀ, ਮੇਰਾ ਨਕਸ਼ਾ ਦਾ ਚਾਰ ਮੰਜ਼ਿਲਾ ਪਾਸ ਹੈ ਜੀ ਜਾਂ ਛੇ ਮੰਜ਼ਿਲਾ ਤੁਸੀਂ ਕਹਿ ਰਹੇ ਹੋ, ਤੇ ਮੈਂ ਉਹਨੂੰ ਨੌ ਕਿਉਂ ਬਣਾਉਂਗਾ ਜੀ?
ਹਾਂਜੀ
ਇਹ ਜਿਹੜਾ ਬੜਾ ਵੱਡਾ ਸਵਾਲ ਹੈ ਜੀ।
ਸਰ, ਮੈਂ ਨਾ ਉਦੋਂ ਸਾਈਟ ਤੇ ਧਿਆਨ ਨਹੀਂ ਸੀ ਰਿਹਾ।
ਹਾਂਜੀ
ਜਿਹੜਾ ਮੇਰਾ ਪ੍ਰੋਜੈਕਟ ਮੈਨੇਜਰ ਸਰ, ਉਹ ये ਲੈਂਟਰ डाल दें। ਮੈਂ ਕਿਹਾ, बेटा देख लो, कोई कोई वायलेशन तो नहीं है, कुछ तो नहीं है।
ਹਾਂ
मैं कहा, मैं तो रेड लाइट भी जंप नहीं करता कि कल को कुछ प्रॉब्लम नहीं आनी चाहिए।
ਜੀ।
कहते एक दो।
ਅੱਛਾ ਚਲੋ ਇੱਕ ਜੀ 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 ਇੱਕ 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 ਮਤਲਬ ਉਹਨੇ ਤੁਹਾਨੂੰ ਇਹ ਨਹੀਂ ਕਦੀ ਦੱਸਿਆ ਵੀ ਛੇਵਾਂ ਲੈਂਟਰ ਪਾ ਰਹੇ ਹਾਂ ਜਾਂ ਸੱਤਵਾਂ ਪਾ ਰਹੇ ਹਾਂ?
ਸਰ, ਮੇਰੇ ਦਿਮਾਗ 'ਚ ਤੇ ਇਹੋ ਹੀ ਹੈ ਕਿ ਮੇਰੇ ਮੇਰੇ ਨਕਸ਼ੇ ਪਾਸ ਹੈ।
ਓਕੇ, ਠੀਕ ਹੈ, ਠੀਕ ਹੈ,
ਸਰ, ਮੈਂ ਤੇ ਉਹੀ ਹਿਸਾਬ ਹੋ ਗਿਆ ਨਾ, ਪੈਸਾ ਖਰਚ ਕੇ ਇਤਨਾ ਮੁਸੀਬਤ ਮੋਲ ਲੈ ਲਈ।
ਠੀਕ ਹੈ ਸੂਰੀ ਸਾਹਿਬ, ਠੀਕ ਹੈ ਸੂਰੀ ਸਾਹਿਬ, ਚਲੋ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ ਸੂਰੀ ਸਾਹਿਬ, ਧੰਨਵਾਦ।
ਠੀਕ ਹੈ ਜੀ।
ਤੁਸੀਂ ਸੁਣ ਲਿਆ ਅਨਿਲ ਸੂਰੀ, ਜਿਹੜੇ ਕਿ ਸਵੇਰਾ ਹੋਟਲ ਦੇ ਮਾਲਕ ਨੇ, ਉਹਨਾਂ ਦਾ ਕੀ ਕਹਿਣਾ ਹੈ। ਉਹਨਾਂ ਨੇ ਆਪਣੀ ਸਾਰੀ ਗੱਲ ਦੱਸਤੀ। ਰਕੇਸ਼ ਜੀ, ਤੁਸੀਂ ਇਹਦੇ ਤੇ ਕੀ ਕਹਿਣਾ ਹੈ?
ਵੇਖੋ, ਸੂਰੀ ਸਾਹਿਬ ਨੇ ਕਿਹਾ ਵੀ ਮੈਂ ਜਿਹੜਾ ਜੁਆਇੰਟ ਕਮਿਸ਼ਨਰ ਸਾਹਿਬ ਕੋਲ ਇਨਕੁਆਇਰੀ 'ਚ ਬਿਆਨ ਤੇ ਮੇਰੇ ਕੋਲ ਪ੍ਰੀ ਟਾਈਪਡ ਪੇਪਰਾਂ ਤੇ ਸਾਈਨ ਕਰਾ ਲਏ ਗਏ।
ਜੀ।
ਉਹ ਉਹਨਾਂ ਨੂੰ ਜਦੋਂ ਤੁਸੀਂ ਪੁੱਛਿਆ ਵੀ ਤੁਸੀਂ ਪੜ੍ਹਿਆ ਨਹੀਂ, ਉਹ ਆਂਹਦੇ ਮੈਂ ਤਾਂ punjabi ਜਾਣਦਾ ਹੀ ਨਹੀਂ, ਮੈਂ ਤਾਂ ਹਿੰਦੀ ਇੰਗਲਿਸ਼ ਜਾਣਦਾ। ਹੁਣ ਵੇਖੋ ਵੀ ਅੱਗੇ ਤੋਂ ਜਿਹਨੇ ਬਿਆਨ ਕਰਾਣੇ ਅਫਸਰ ਨੇ ਪਹਿਲਾਂ ਬੰਦੇ ਨੂੰ ਪੁੱਛ ਲਵੇ ਵੀ ਕਿਹੜੀ ਕਿਹੜੀ ਲੈਂਗੁਏਜ ਜਾਣਦਾ, ਉਸੇ ਲੈਂਗੁਏਜ 'ਚ ਉਹਦੇ ਬਿਆਨ ਲਿਖਣੇ ਚਾਹੀਦੇ ਆ। ਹੁਣ ਵੇਖੋ, ਕੋਰਟ 'ਚ ਉਹਨਾਂ ਨੇ ਰਿਟ ਪਟੀਸ਼ਨ ਹਾਈ ਕੋਰਟ ਦੇ ਵਿੱਚ ਆ ਬਿਆਨ ਦਿੱਤਾ ਵੀ ਆਂਹਦੇ ਵੀ ਮੇਰਾ ਤੇ ਜਿਹੜਾ ਕੰਮ ਹੈਗਾ ਵੀ ਮੇਰੇ ਕੋਲ ਤੇ ਪ੍ਰੀ ਟਾਈਟ ਪੇਪਰਾਂ ਦੇ ਸਾਈਨ ਕਰਾ ਲਏ, ਮੈਂ ਉਹ ਬਿਆਨ ਦਿੱਤਾ ਹੀ ਨਹੀਂ, ਮੈਂ ਉਹ ਨਕਸ਼ਾ ਪੇਸ਼ ਹੀ ਨਹੀਂ ਕਿਤੇ ਕੀਤਾ। ਆਂਹਦੇ ਮੇਰਾ ਨਕਸ਼ਾ ਜਿਹੜਾ ਵਾ ਇਨਵੈਸਟ punjab ਤੋਂ ਪਾਸ ਹੋਇਆ, ਸਾਰੀਆਂ ਫਾਰਮੈਲਿਟੀਆਂ ਮੈਂ ਪੂਰੀਆਂ ਕੀਤੀਆਂ। ਤਿੰਨ ਬਾਰਾਂ ਤਿੰਨ ਗਿਆਰਾਂ ਦੋ ਹਜ਼ਾਰ ਉੱਨੀ ਨੂੰ ਚਾਰ ਲੱਖ ਅਠਾਰਾਂ ਹਜ਼ਾਰ ਸੱਤ ਸੌ ਛਿਆਹਠ ਰੁਪਏ ਇੱਕ ਫੀਸ ਤਾਰੀ ਆ। ਉਨੱਤੀ ਚਾਰ ਦੋ ਹਜ਼ਾਰ ਬਾਈ ਨੂੰ ਇੱਕ ਲੱਖ ਛਿਆਹਠ ਹਜ਼ਾਰ ਬਾਈ ਰੁਪਈਏ ਇੱਕ ਫੀਸ ਤਾਰੀ ਆ। ਕਿ ਇਹਨਾਂ ਦੋ ਨਕਸ਼ੇ ਪਾਸ ਕਰਾਏ ਆ, ਇੱਕ ਐਮਟੀਪੀ ਰੰਧਾਵਾ ਜੀ ਨੇ ਕੀਤਾ, ਇੱਕ ਐਮਟੀਪੀ ਨਰਿੰਦਰ ਸ਼ਰਮਾ ਜੀ ਨੇ ਕੀਤਾ ਆ।
ਜੀ ਜੀ ਜੀ
ਦੋ ਪਲਾਟ ਹੀ ਇਹਨਾਂ ਦੇ। ਸੈਕੰਡ ਜਿਹੜਾ ਰਿਵਾਈਜ਼ਡ ਬਿਲਡਿੰਗ ਪਲਾਨਰ ਨੇ ਕੀਤਾ ਸੀ, ਦੋ ਸੌ ਚੌਦਾਂ ਸਕੁਏਅਰ ਯਾਰਡ ਦਾ ਸੀ। ਤੇ ਆਂਹਦੇ ਬਾਈ ਹਜ਼ਾਰ ਛੇ ਸੌ ਨੌ ਰੁਪਇਆ ਮੈਂ ਇੱਕ ਫੀਸ ਤਾਰੀ ਉੱਨੀ ਚਾਰ ਦੋ ਹਜ਼ਾਰ ਬਾਈ ਨੂੰ।
ਜੀ।
ਉਹ ਆਂਹਦੇ ਕਿਉਂ ਮੈਂ ਇਨਵੈਸਟ ਪੰਜਾਬ ਦੇ ਇਸ ਕਰਕੇ ਅਪਲਾਈ ਕੀਤਾ ਵੀ ਇੱਕ ਤੇ ਸੀ ਐਲ ਯੂ ਨਹੀਂ ਲੱਗਦਾ, ਇੱਕ ਸਟੈਂਪ ਡਿਊਟੀ ਨਹੀਂ ਲੱਗਦੀ, ਐਗਜ਼ੈਂਪਸ਼ਨ ਹੋ ਜਾਂਦੀ ਜਿਹੜਾ ਇਨਵੈਸਟ ਪੰਜਾਬ ਤੇ ਕਰੇ। ਆਂਦੇ ਵੀ ਜੇ ਤੇ ਤੁਸੀਂ ਬਿਜ਼ਨਸ ਫਲੋਰਿਸ਼ ਕਰਨਾ ਚਾਹੁੰਦੇ ਜੇ ਤੇ ਸਾਨੂੰ ਵਪਾਰੀਆਂ ਨੂੰ ਤੰਗ ਨਾ ਕਰੋ। ਉਹ ਦੂਜੀ ਉਹ ਕਹਿੰਦੇ ਆ ਵੀ ਜਿਹੜੀ ਇਹ ਗਲਤੀ ਹੈ ਤੇ ਨਾ ਕਿਸੇ ਅਧਿਕਾਰੀਆਂ ਦੇ ਕਿਸੇ ਦੀ, ਜਿਹੜਾ ਮੈਂ ਉੱਥੇ ਰੱਖਿਆ ਸੀ ਬੰਦਾ ਆਪਣੀ ਥਾਂ ਦੇ ਉੱਤੇ ਵੀ ਕੰਮ ਕਰਨ ਨੂੰ, ਮੈਂ ਬਾਹਰ ਹਾਂ ਉਦੋਂ, ਉਹ ਬੰਦੇ ਦੀ ਗਲਤੀ ਹੈ ਸਾਰਾ, ਉਹਨੇ ਦੱਸਿਆ ਨਹੀਂ, ਉਹ ਮੰਜਣਾ ਪਾਈ ਗਿਆ ਤੇ ਮੈਨੂੰ ਕਿਸੇ ਨੇ ਰੋਕਿਆ ਵੀ ਨਹੀਂ।
ਤੁਰ ਕੇ
ਆਂਦੇ ਅੱਜ ਦੀ ਡੇਟ ਤੱਕ ਮੈਨੂੰ ਕਿਸੇ ਨੇ ਨੋਟਿਸ ਦੱਸਿਆ, ਮੇਰੇ ਇੱਕ ਸਾਈਨ ਵਾਲਾ ਨੋਟਿਸ ਵਿਖਾ ਦੇਣ ਮੈਨੂੰ ਜਿਹੜਾ ਤਾਂ ਜਿੱਦਾਂ ਲੋਕੀ ਕਹਿੰਦੇ ਨਹੀਂ ਕਾਰਪੋਰੇਸ਼ਨ ਕਾਗਜ਼ਾਂ 'ਚ ਨੋਟਿਸ ਕੱਢੀ ਜਾਂਦੇ, ਆਪਣੀਆਂ ਫਾਈਲਾਂ ਭਰੀ ਜਾਂਦੇ, ਹੋਟਲ ਸੀਲ ਹੁੰਦਾ ਕਾਗਜ਼ਾਂ 'ਚ, ਹੋਟਲ ਚੱਲਣ ਡਿਆ ਹੁੰਦਾ।
ਤੇ ਜਿਵੇਂ ਉਹ ਜਲੇਬੀਆਂ ਦੇ ਗੱਲ ਗੋਲ ਚੱਲਣ ਡਿਆ।
ਤੇ ਵੇਖੋ ਵੀ ਹੁਣ ਤਾਂ ਚਾਹੀਦਾ ਵੀ ਉਹ ਆਂਦੇ ਮੇਰਾ ਨਕਸ਼ਾ ਛੇ ਮੰਜ਼ਿਲਾ ਪਾਸ ਆ, ਗਰਾਊਂਡ ਬੇਸਮੈਂਟ, ਗਰਾਊਂਡ ਫਲੋਰ ਤੇ ਚਾਰ ਮੰਜ਼ਿਲਾਂ ਉੱਤੇ ਤੇ ਤਿੰਨ ਆਂਦੇ ਐਕਸਟਰਾ ਬਣੀਆਂ।
ਚਲੋ ਰਕੇਸ਼ ਜੀ, ਦੇਖੋ, ਇਸ ਨੂੰ ਲੈ ਕੇ ਮੈਂ ਜਿਹੜੇ ਜੁਆਇੰਟ ਕਮਿਸ਼ਨਰ ਉਸ ਵੇਲੇ ਦੇ ਹਰਦੀਪ ਸਿੰਘ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਉਹ ਕਹਿੰਦੇ ਵੀ ਇਹ ਜੋ ਵੀ ਕਹਿ ਰਿਹਾ ਹੈ, ਕਹਿੰਦੇ ਬਿਲਕੁਲ ਇਹ ਝੂਠ ਹੈ। ਕਹਿੰਦੇ ਵੀ ਇਹਨਾਂ ਨੇ ਜਿਹੜੇ ਜਿਹੜੇ ਬਿਆਨ ਦਿੱਤੇ, ਮੇਰੇ ਰੀਡਰ ਨੇ ਉਹ ਬਿਆਨ ਜਿਹੜੇ ਟਾਈਪ ਕੀਤੇ, ਫਿਰ ਕਹਿੰਦੇ ਇਹਨਾਂ ਨੂੰ ਪੜ੍ਹ ਕੇ ਸੁਣਾਏ ਗਏ। ਇਹਨਾਂ ਨੇ ਕਹਿੰਦੇ ਉੱਥੇ ਥੱਲੇ ਲਿਖਿਆ, ਪੜ੍ਹਿਆ, ਸੁਣਿਆ ਅਤੇ ਸਹੀ ਮੰਨਿਆ ਬਿਆਨਾਂ ਨੂੰ। ਇਹ ਬਿਲਕੁਲ ਕਹਿੰਦੇ ਠੀਕ ਕਹਿ ਰਹੇ। ਨਾਲ ਉਹਨਾਂ ਦਾ ਵੀ ਕਹਿਣਾ ਵੀ ਫਿਰ ਇਹਨੂੰ ਇਹ ਜੇ ਇਹ ਨਹੀਂ ਪੜ੍ਹ ਸਕਦਾ, ਇਹ ਤੇ ਪਤਾ ਸੀ ਨਾ। ਮੈਂ ਥੋੜ੍ਹੀ ਜਿਹੀ ਰਿਕਾਰਡਿੰਗ ਤੁਹਾਨੂੰ ਸੁਣਾਈ ਦਿੰਦਾ। ਅੱਛਾ ਸਰ, ਇੱਕ ਦੱਸਣਾ, ਤੁਸੀਂ ਜਦੋਂ ਜੁਆਇੰਟ ਕਮਿਸ਼ਨਰ ਸੀਗੇ ਇੱਥੇ ਅੰਮ੍ਰਿਤਸਰ ਦੇ ਵਿੱਚ, ਇੱਕ ਸਵੇਰਾ ਹੋਟਲ ਦੀ ਇਨਕੁਆਇਰੀ ਸੀਗੀ ਕੀਤੀ ਤੁਸੀਂ, ਤੇ ਉਹਦੇ 'ਚ ਅਨਿਲ ਸੂਰੀ ਦੇ ਬਿਆਨ ਸੀਗੇ ਇੱਕ ਲਏ, ਜਿਹਦੇ 'ਚ ਉਹ ਕਹਿੰਦਾ ਵੀ ਮੈਂ ਨਵਿੰਦਰ ਸ਼ਰਮਾ ਜਿਹੜਾ ਅੱਜ ਕੱਲ੍ਹ ਅਮਰੀਕਾ 'ਚ ਹੈ, ਉਹਨੇ ਮੇਰੇ ਕੋਲੋਂ ਕਿਸ ਤਰ੍ਹਾਂ ਨਕਸ਼ਾ ਕਰਾਉਣ ਦੇ ਪੈਸੇ ਲਏ ਤੇ ਬਾਅਦ 'ਚ ਮੈਨੂੰ ਨਕਸ਼ਾ ਪ੍ਰਵਾਸ ਕਰਵਾ ਕੇ ਦਿੱਤਾ ਇਨਵੈਸਟ ਪੰਜਾਬ ਤੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਉਹ ਜਿਹੜੀ ਬਿਲਡਿੰਗ ਕਾਫੀ ਉੱਚੀ ਬਣੀ ਹੋਈ, ਨੌ ਮੰਜ਼ਿਲਾ ਬਣੀ ਹੋਈ ਹੈ, ਜਿਹਨੂੰ ਲੈ ਕੇ ਕਾਫੀ ਕੰਟਰੋਵਰਸੀ ਚੱਲ ਰਹੀ ਹੈ।
ਹੂੰ ਹੂੰ ਹੂੰ।
ਉਹ ਫਿਰ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਉਹਨੇ, ਉਹਦੇ 'ਚ ਇਹ ਕਿਹਾ ਉਹਨੇ ਕਿ ਮੇਰੇ ਕੋਲੋਂ ਜਿਹੜੇ ਸਾਈਨ ਇਹ ਕਰਾਏ ਗਏ ਨਾ, ਇਹ ਪ੍ਰੀ ਟਾਈਪ ਸੀਗਾ ਬਿਆਨ ਜਿਹੜੇ ਮੈਂ ਸਾਈਨ ਕੀਤੇ ਹੈ।
ਹੂੰ। ਅੱਛਾ।
ਹਾਂਜੀ, ਉਹ 'ਚ ਮੈਨੂੰ ਤੁਹਾਡਾ ਵਰਜਨ ਚਾਹੀਦਾ।
ਓਕੇ। ਕਿਉਂਕਿ ਇਹਦੇ ਵਿੱਚ ਮੈਨੂੰ ਨਹੀਂ ਪਤਾ ਪਟੀਸ਼ਨ ਬਾਰੇ ਇਹਨੇ ਜਿਹੜੀ ਪਾਈ ਆ, ਕਿਉਂਕਿ ਮੇਰੀ ਉਸ ਟਾਈਮ ਤਾਂ ਟਰਾਂਸਫਰ ਹੀ ਹੋ ਗਈ ਸੀਗੀ।
ਹਾਂਜੀ ਹਾਂਜੀ, ਓਕੇ,
ਹਾਂ, ਤਾਂ ਮੈਨੂੰ ਉਹ ਨਹੀਂ ਪਤਾ। ਮੈਂ ਤਾਂ ਆਪਣੀ ਜਿਹੜੀ ਇਨਕੁਆਇਰੀ ਰਿਪੋਰਟ ਸੀ, ਜੋ ਫੈਕਟ ਸੀ, ਉਹ ਦੱਸਤੇ ਸੀ ਕਮਿਸ਼ਨਰ ਸਰ ਨੂੰ।
ਹਾਂ, ਓਕੇ। ਕੀ ਦੱਸਿਆ ਸਰ?
ਹੁਣ ਇੱਕ ਹੈ ਸਰਚ ਤਾਂ ਫਾਈਲ ਦੇਖ ਕੇ ਹੀ ਮਤਲਬ ਤੁਹਾਨੂੰ ਮੈਂ ਦੱਸ ਸਕਦਾ।
ਨਹੀਂ ਸਰ, ਇਹ ਜਿਹੜੀ ਉਹਨਾਂ ਨੇ ਆਰੋਪ ਲਾਏ ਹੈ ਕਿ ਮੇਰੇ ਸਾਈਨ ਕੀਤੇ, ਮੈਨੂੰ ਪ੍ਰੀ ਟਾਈਪਡ ਸੀਗਾ ਇੱਕ ਡਾਕੂਮੈਂਟ, ਕਿਆ ਇਹ ਪ੍ਰੀ ਟਾਈਪ ਸੀਗਾ ਜੀ?
ਹੂੰ ਹੂੰ। ਪ੍ਰੀ ਟਾਈਪ ਤਾਂ ਨਹੀਂ ਸੀ ਇਹਨਾਂ ਨੇ ਪਹਿਲਾਂ ਆਪ ਆ ਕੇ ਮੰਨਿਆ ਕਿ ਮੈਂ ਇੱਦਾਂ ਇੱਦਾਂ, ਮਤਲਬ ਮੈਨੂੰ ਤਾਂ ਜਿੱਥੇ ਤੱਕ ਯਾਦ ਹੈ ਇਹਨਾਂ ਨੇ ਇਹੀ ਕਿਹਾ ਸੀਗਾ ਕਿ ਮੈਨ- ਮੈਨੂੰ ਕਾਰਪੋਰੇਸ਼ਨ ਦੇ ਬਾਹਰ ਕੋਈ ਬੰਦਾ ਮਿਲਿਆ ਸੀਗਾ, ਤਾਂ ਉਹ- ਉਹਨੇ ਮੈਨੂੰ ਮਤਲਬ ਅਹ, ਕਿਹਾ ਕਿ ਮੈਂ ਤੁਹਾਡਾ ਕੰਮ ਕਰਵਾ ਦਿੰਦਾ, ਤਾਂ ਮੈਂ ਉਹਨੂੰ ਮਤਲਬ ਡਾਕੂਮੈਂਟਸ ਦੇ ਦਿੱਤੇ ਸੀਗੇ।
ਕੀ? ਹਾਂ, ਬਿਲਕੁਲ ਠੀਕ ਹੈ ਜੀ।
ਮੈਂ ਉਸ ਇੰਪ੍ਰੈਸ਼ਨ 'ਚ ਹੀ ਸੀਗਾ।
ਜੀ ਜੀ।
ਤਾਂ ਅਸੀਂ ਫਿਰ ਇਹੀ ਕਿਹਾ ਕਿ ਜੇ ਜੋ ਤੁਹਾਡੇ ਬਿਆਨ ਆ ਫਿਰ ਤੁਸੀਂ ਸਾਨੂੰ ਦੱਸ ਦਿਓ ਜੋ ਵੀ ਲਿਖਾਉਣਾ ਹੈਗਾ।
ਹਾਂ
ਤੇ ਜਿਹੜੇ ਮੇਰੇ ਰੀਡਰ ਸੀ, ਜੋ ਵੀ ਇਹਨਾਂ ਨੇ ਲਿਖਾਇਆ ਉਹਨਾਂ ਨੇ ਟਾਈਪ ਕੀਤੇ, ਤੇ ਫਿਰ ਇਹਨਾਂ ਨੂੰ ਸਾਈਨ ਕਰਵਾਏ ਉਹਨਾਂ ਨੇ।
ਹਾਂ, ਓਕੇ ਓਕੇ, ਠੀਕ ਹੈ ਜੀ,
ਤੇ ਉਹ ਤਾਂ ਪ੍ਰੈਜ਼ੈਂਸ 'ਚ ਹੀ ਇਹਨਾਂ ਦੇ ਸਾਈਨ ਹੋਣੇ ਆ, ਨਾਲੇ ਇਹ ਇਲਿਟਰੇਟ ਥੋੜ੍ਹੀ ਹੈਗੇ ਆ ਕਿ ਪ੍ਰੀ ਟਾਈਪਡ ਸੀਗੇ।
ਠੀਕ ਹੈ, ਓਕੇ। ਨਹੀਂ, ਕਹਿੰਦੇ ਮੈਂ punjabi ਪੜ੍ਹ ਨਹੀਂ ਸਕਦਾ, ਪੁੱਛਿਆ ਮੈਂ ਉਹਨਾਂ ਨੂੰ।
<laughs> ਕੋ ਕੋ ਇਹ ਵੀ ਫਿਰ ਪਤਾ ਹੋਣਾ ਚਾਹੀਦਾ ਕਿ ਢਾਈ ਮੰਜ਼ਿਲ ਤੋਂ ਉੱਪਰ ਨਹੀਂ ਬਣ ਸਕਦਾ।
ਹਾਂ ਹਾਂ
ਤੁਹਾਨੂੰ ਨੌ ਮੰਜ਼ਿਲ ਬਣਾਉਣ ਵੇਲੇ ਜੇ ਤੁਸੀਂ punjabi ਨਹੀਂ ਪੜ੍ਹ ਸਕਦੇ, ਮੰਜ਼ਿਲਾਂ ਤਾਂ ਦੇਖ ਸਕਦੇ ਕਿੰਨੀਆਂ ਬਣਾ ਰਹੇ ਆ।
ਹਾਂ ਹਾਂ ਤੇ ਕਿਉਂਕਿ ਤੁਹਾਡਾ ਨਾਮ ਲਿਆ ਨਾ, ਇਸ ਕਰਕੇ ਮੈਨੂੰ ਤੁਹਾਨੂੰ ਤੁਹਾਡਾ ਵਰਜਨ ਲੈਣਾ ਬੜਾ ਇੰਪੋਰਟੈਂਟ ਸੀਗਾ।
ਚਲੋ, ਨਹੀਂ, ਇੱਦਾਂ ਨਹੀਂ ਹੁੰਦਾ। ਉਹ ਤਾਂ ਜਾ ਜੋ ਬੋਲਣਗੇ ਉਹੀ ਮੇਰਾ ਰੀਡਰ ਟਾਈਪ ਕਰੂਗਾ ਤਾਂ ਉਹੀ ਇਹ ਸਾਈਨ ਕਰਨਗੇ।
ਹਾਂ, ਠੀਕ ਹੈ ਜੀ। ਮਤਲਬ ਇਹਨਾਂ ਨੇ ਇਹਨਾਂ ਨੂੰ ਜੋ ਬੋਲਿਆ, ਇਹਨਾਂ ਦੇ ਬਿਆਨ ਰੀਡਰ ਨੇ ਟਾਈਪ ਕੀਤੇ ਤੇ ਫਿਰ ਇਹਨਾਂ ਨੇ ਸਾਈਨ ਕੀਤੇ।
ਹਾਂਜੀ। ਉਹ ਤਾਂ ਫਿਰ ਉਹ ਤੇ ਲਿਖਿਆ ਹੀ ਹੁੰਦਾ, ਪੜ੍ਹ ਕੇ ਸੁਣ ਕੇ ਫਿਰ ਮੈਂ ਸਾਈਨ ਕਰ ਰਿਹਾ।
ਹਾਂ, ਲਿਖਿਆ ਜੀ ਸਰ, ਪੜ੍ਹਿਆ, ਸੁਣਿਆ ਅਤੇ ਸਹੀ ਮੰਨਿਆ।
ਹਾਂਜੀ। ਹਾਂਜੀ, ਤੇ ਫਿਰ ਸੁਣ ਵੀ ਤਾਂ ਸਕਦੇ ਆ।
ਚਲੋ ਠੀਕ ਠੀਕ ਹੈ ਹਰਦੀਪ ਜੀ, ਠੀਕ ਹੈ ਜੀ, thank you ਜੀ, thank you.
ਹਾਂਜੀ ਹਾਂਜੀ ਹਾਂਜੀ। Thank you.
ਸਾਰੇ ਤੱਥ ਅਸੀਂ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਹੁਣ ਮਾਮਲਾ ਕੋਰਟ 'ਚ ਹੈ, ਫੈਸਲਾ ਕੋਰਟ ਨੇ ਕਰਨਾ ਹੈ, ਜੋ ਵੀ ਫੈਸਲਾ ਹੋਏਗਾ ਅਸੀਂ ਤੁਹਾਨੂੰ ਦੱਸ ਦਿਆਂਗੇ। ਪਰ ਕਿ ਜੀ ਇਹਦੇ 'ਚ ਮੇਰਾ ਜੋ ਮੰਨਣਾ ਹੈ ਨਾ ਵੀ ਉਹ ਜਿਵੇਂ ਇਕਬਾਲਪ੍ਰੀਤ ਰੰਧਾਵਾ ਦਾ ਕਹਿਣਾ, ਕਹਿੰਦਾ ਵੀ ਇਹ ਆਪਣੇ ਆਪ ਨੂੰ ਬਚਾਉਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ, ਵੀ ਮੇਰੀ ਇਹਨਾਂ ਨੇ ਬਲੀ ਲੈਣ ਦੀ ਕੋਸ਼ਿਸ਼ ਕੀਤੀ। ਇਹ ਤੇ ਕਹਿੰਦੇ ਵੀ ਮੈਂ ਥੋੜਾ ਪਤਾ ਮੈਨੂੰ ਲੱਗ ਗਿਆ ਸਮੇਂ ਰਹਿੰਦਿਆਂ, ਨਹੀਂ ਤੇ ਇਹਨਾਂ ਨੇ ਜੋ ਮਰਜ਼ੀ ਕਰਵਾ ਦਿੰਦੇ, ਕਿਉਂਕਿ ਜੇ ਜੋ ਆਪਣੀਆਂ ਬੋਝੀਆਂ ਆਪਣੇ ਭਰੀ ਜਾਂਦੇ ਨੇ।
ਬਿਲਕੁਲ ਕੀਤੀ, ਭਾਵੇਂ ਦੁਬਾਰਾ ਡਿਸਮਿਸ ਕਰਾ ਦਿੰਦੇ ਉਹਨੂੰ।
ਉਹ ਸਵਾਲ ਇਹ ਹੈ ਕਿ ਸੈਕਟਰੀ ਸਾਹਿਬ ਨੂੰ ਵੀ ਸਾਡੀ ਬੇਨਤੀ ਹੈ, ਤੁਹਾਡੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਵੀ ਤੁਸੀਂ ਸਵੇਰਾ ਵਾਲੇ ਤੇ ਐਫ ਆਈ ਆਰ ਕਰੋ, ਐਫ ਆਈ ਆਰ ਉਹਨਾਂ ਬੰਦਿਆਂ ਤੇ ਬਣਦੀ ਹੈ ਜਿਹੜੇ ਬੰਦਿਆਂ ਨੇ ਆਪਣੀ ਡਿਊਟੀ ਨੂੰ ਠੀਕ ਢੰਗ ਦੇ ਨਾਲ ਨਹੀਂ ਨਿਭਾਇਆ।
ਜਿਨ੍ਹਾਂ ਦੀ ਟਨੋਰ ਦੇ ਵਿੱਚ ਇਹ ਹੋਟਲ ਬਣਿਆ, ਜਿਹੜੀ ਉਹਨਾਂ ਨੇ ਮੰਗੀ ਆ ਵੀ ਐਮਟੀਪੀ ਏਟੀਪੀ ਬਿਲਡਿੰਗ ਇੰਸਪੈਕਟਰ ਲਿਸਟ ਦਿਓ, ਫਾਇਰ ਅਫਸਰ ਦੀ ਲਿਸਟ ਦਿਓ, ਕਿਹੜਾ ਪੁਆਇੰਟ ਹੀ ਉਸ ਸਮੇਂ ਦੇ ਦੌਰਾਨ ਜਦੋਂ ਇਹ ਬਣਿਆ।
ਬਿਲਕੁਲ ਬਣਿਆ। ਦੇਖੋ ਮੈਂ ਇਹ ਬੰਦੇ ਡਿਸਮਿਸ ਹੋਣੇ ਚਾਹੀਦੇ ਹੈ, ਨਹੀਂ ਤੇ ਫਿਰ ਇਲੀਗਲ ਨਾ ਨਿਰਮਾਣ ਰੁਕਣਾ ਹੈ, ਨਾ ਫਿਰ ਲੋਕ ਜਿਹੜਾ ਪੈਸਾ ਸਰਕਾਰ ਦੇ ਖਜ਼ਾਨੇ 'ਚ ਆਉਣਾ ਚਾਹੀਦਾ ਨਾ ਹੀ ਉਹ ਆਉਣਾ ਤੇ ਨਾ ਹੀ punjab ਜਿਹੜਾ ਉਹ ਰੰਗਲਾ punjab ਬਣਨਾ। ਇਸ ਕਰਕੇ ਜਿਹੜਾ ਇਹਦਾ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਇਹ ਕਿਹੜੇ ਲੋਕ ਨੇ ਜਿਹੜੇ ਕਿ ਜਾਲੀ ਸਾਈਨ ਕਰਕੇ ਅਫਸਰਾਂ ਨੂੰ ਵੀ ਗੁੰਮਰਾਹ ਕਰਦੇ ਨੇ, ਲੋਕਾਂ ਨੂੰ ਵੀ ਗੁੰਮਰਾਹ ਕਰਦੇ ਨੇ? ਫੈਸਲਾ ਤੁਸੀਂ ਕਰਨਾ ਹੈ। ਜੀ ਕੁਝ ਕਹਿਣਾ ਤੁਸੀਂ?
ਬਸ ਜੀ, ਠੀਕ ਹੈ।
ਚਲੋ ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।